ਵੀ ਯੂ ਐਸ ਏ ਨਾਲ ਜੇ ਆਪਾਂ ਕੰਪੇਅਰ ਕਰਦੇ ਹਾਂ, ਯੂ ਐਸ ਏ ਦੀ ਜਿਹੜੀ ਪੋਪੂਲੇਸ਼ਨ ਹੈ ਉਹ ਇੰਡੀਆ ਨਾਲੋਂ ਕਿੰਨੀ, ਪੱਚੀ ਪਰਸੈਂਟ ਹੈ, ਚੌਥਾ ਹਿੱਸਾ, ਤੇ ਸਟੇਟਸ ਨੇ ਪੰਜਾਹ।
ਚੌਥਾ ਹਿੱਸਾ ਹੀ ਹੈ, ਪਰ ਉੱਥੇ ਸਟੇਟਾਂ ਉੱਥੇ ਪੰਜਾਹ। ਤੇ ਕਿਤੇ ਨਾ ਕਿਤੇ ਇਹ ਗੱਲ ਚੱਲੀ ਵੀ ਹੈ ਕਿ ਸ਼ਾਇਦ ਅੱਜ ਜਿਹੜੀਆਂ ਐਮਪੀ ਦੀਆਂ ਸੀਟਾਂ ਉਹਨਾਂ ਹਿੱਸਾ ਘੱਟ
ਅਲੱਗ-ਅਲੱਗ ਰਿਪੋਰਟਸ ਕਹਿੰਦੇ ਆ ਕਿ ਸੱਤ ਸੌ ਦੇ ਨੇੜੇ ਤੇੜੇ, ਸਾਢੇ ਸੱਤ ਸੌ ਦੇ ਨੇੜੇ ਸੀਟਸ ਇੰਡੀਆ ਦੇ ਵਿੱਚ ਹੋਣੀਆਂ ਚਾਹੀਦੀਆਂ ਤੇ ਹੋਣਗੀਆਂ ਵੀ ਆਉਣ ਵਾਲੇ ਸਮੇਂ 'ਚ।
ਹੂੰ ਹੂੰ ਉੱਥੇ ਹੜ੍ਹ ਆ ਜਾਂਦੇ ਨੇ, ਬਰਸਾਤ ਬਹੁਤ ਹੁੰਦੀ ਹੈ, ਰਾਜਸਥਾਨ ਦੇ ਵਿੱਚ ਸੋਕਾ ਪਿਆ ਰਹਿੰਦਾ।
ਇਹ ਹੋਣਗੀਆਂ ਜੇ। ਹਾਂਜੀ
ਹੁਣ ਜਿਹੜੀ ਜਿਹੜੇ ਆਫੀਸਰਸ ਬੈਠੇ ਹੋਏ ਆ ਦਿੱਲੀ, ਉਹ ਇਹ ਕਿਵੇਂ ਡਿਸਾਈਡ ਕਰ ਪਾਉਣਗੇ ਕਿ ਜਿਹੜਾ ਫੰਡ ਹੈ, ਹੁਣ ਸੈਂਟਰਲਾਈਜ਼ਡ ਪਾਲਿਸੀ ਇੱਕ ਹੁੰਦੀ ਹੈ ਸਾਰੇ ਦੇਸ਼ ਲਈ, same policy.
ਹਾਂਜੀ U S A, Canada ਇਹ ਇਹ ਫੈਡਰਲ ਆ, ਇੰਡੀਆ ਦਾ ਸਿਸਟਮ ਉਹ ਕੁਆਜ਼ਾਈ ਫੈਡਰਲ ਆ।
ਗੱਲ ਚੱਲਦੀ ਸੀ ਨਾ ਜਿਵੇਂ ਰਾਜਾਂ ਨੂੰ ਵੱਧ ਅਧਿਕਾਰ ਦਿੱਤੇ ਜਾਣ, ਮੈਂ ਕਹਿੰਦਾ ਵੱਧ ਰਾਜਾਂ ਨੂੰ ਅਧਿਕਾਰ ਦਿੱਤੇ ਜਾਣ, ਵੀ ਰਾਜ ਵੱਧ ਹੋਣ ਤੇ ਉਹਨਾਂ ਨੂੰ ਅਧਿਕਾਰ ਮਿਲਣ, ਤਾਂ ਉਹਨਾਂ ਲਈ ਜਿਹੜਾ ਕੰਮ ਕਰਨਾ, ਆਬਾਦੀ ਲਗਾਤਾਰ ਵੱਧ ਰਹੀ ਹੈ, ਉਹਨਾਂ ਲਈ ਜਿਹੜਾ ਕੰਮ ਕਰਨਾ ਸੌਖਾ ਹੋ ਜਾਊਗਾ।
ਹਾਂਜੀ, ਵੱਧ ਰਾਜਾਂ ਨੂੰ ਅਧਿਕਾਰ, ਬਿਲਕੁਲ ਬਿਲਕੁਲ ਸਹੀ, ਬਿਲਕੁਲ ਸਹੀ।
ਜੀ ਇਹ ਫੈਕਟਰੀਆਂ ਯੂਪੀ 'ਚ ਕਾਹਤੋਂ ਨਹੀਂ ਲੱਗ ਰਹੀਆਂ?
ਯੂਪੀ 'ਚ ਕਿਉਂ ਨਹੀਂ, ਪੰਜਾਬ 'ਚ ਕਿਉਂ ਨਹੀਂ ਲੱਗ ਰਹੀਆਂ? ਠੀਕ ਹੈ, ਫਿਰ ਤੁਸੀਂ ਰਾਜਸਥਾਨ ਦੇ ਵਿੱਚ ਕਿਉਂ ਨਹੀਂ ਲੱਗ ਰਹੀਆਂ?
ਹੂੰ
ਇੱਕ ਐਮਪੀ ਕੋਲੇ ਆਪਾਂ ਦੇਖਿਆ ਕਿ ਸੋਲਾਂ ਤੋਂ ਅਠਾਰਾਂ ਲੱਖ ਉਹਦੀ ਵੋਟ ਆ ਉਹਦੇ ਹਲਕੇ 'ਚ, ਇੰਨੇ ਬੰਦਿਆਂ ਨੂੰ ਰੀਪ੍ਰਜ਼ੈਂਟ ਕਿਵੇਂ ਕਰ ਲੂ?
ਹੂੰ
ਪ੍ਰੈਕਟੀਕਲੀ ਪੋਸੀਬਿਲਿਟੀ ਨਹੀਂ ਹੈਗੀ।
ਪ੍ਰੈਕਟੀਕਲ ਵੱਖ-ਵੱਖ ਲੀਡਰਾਂ ਦੇ ਮੂੰਹੋਂ ਅਸੀਂ ਬਹੁਤ ਵਾਰ ਇਹ ਗੱਲ ਸੁਣੀ ਹੈ ਕਿ ਜੀ ਰਾਜਾਂ ਨੂੰ ਵੱਧ ਅਧਿਕਾਰ ਦਿੱਤੇ ਜਾਣੇ ਚਾਹੀਦੇ ਆ। ਫੈਡਰਲ ਢਾਂਚੇ ਦੀ ਗੱਲ ਗੱਲ ਹੁੰਦੀ ਹੈ, ਸੰਘੀ ਢਾਂਚੇ ਦੀ ਗੱਲ ਹੁੰਦੀ ਹੈ, ਤੇ ਇਸ ਦੇ ਪਿੱਛੇ ਬਹੁਤ ਸਾਰੇ ਕਾਰਨ ਦਿੱਤੇ ਜਾਂਦੇ ਆ ਕਿ ਜਿਹੜੀ ਕੇਂਦਰ ਦੀ ਸਰਕਾਰ ਹੁੰਦੀ ਹੈ ਉਹ ਜਿਹੜੇ ਆਪਣੇ ਬਣਾਏ ਹੋਏ ਲਾਜ਼ ਨੇ ਉਹ ਥੋਪ ਦਿੰਦੀ ਹੈ ਰਾਜ ਸਰਕਾਰਾਂ ਦੇ ਉੱਪਰ, ਤੇ ਕਈ ਵਾਰੀ ਉਸ ਕਾਨੂੰਨ ਦੀ ਰਾਜ ਸਰਕਾਰਾਂ ਨੂੰ ਲੋੜ ਨਹੀਂ ਹੁੰਦੀ। Dilbag Sibia ਸ਼ੋਅ ਦੇ ਵਿੱਚ ਅੱਜ ਇਸੇ ਹੀ ਵਿਚਾਰ ਚਰਚਾ ਕਰਨ ਲਈ ਸਾਡੇ ਨਾਲ Gaurav Juneja ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਆਪਾਂ ਗੱਲ ਕੀਤੀ ਕਿ ਰਾਜਾਂ ਨੂੰ ਵੱਧ ਅਧਿਕਾਰ ਦਿੱਤੇ ਜਾਣ, ਤੇ ਉਹਦੇ ਵਿੱਚ ਇਹ ਟਸਲਬਾਜ਼ੀ ਹੈ ਜਿਹੜੀ ਅਕਸਰ ਚੱਲਦੀ ਰਹਿੰਦੀ ਹੈ ਰਾਜਾਂ ਦੇ ਵਿੱਚ ਤੇ ਕੇਂਦਰ ਸਰਕਾਰ ਦੇ ਵਿੱਚ।
ਹਾਂਜੀ
ਜਿਵੇਂ ਹੁਣ ਪਿੱਛੇ ਜੇ ਆਪਾਂ ਸੁਣਿਆ ਸੀਗਾ ਭਗਵੰਤ ਮਾਨ ਜੀ ਨੇ ਜਦੋਂ ਚੋਣ ਰੈਲੀਆਂ ਕੀਤੀਆਂ ਤਾਂ ਉਹਨਾਂ ਨੇ ਕਿਹਾ ਜੀ ਸਾਡੇ ਚੁਤਾਲੀ ਪੰਤਾਲੀ ਬੰਦੇ ਹੋ ਜਾਣਗੇ ਉੱਥੇ ਪਾਰਲੀਮੈਂਟ ਦੇ ਵਿੱਚ, ਤੇ ਫਿਰ ਉਹ ਸਾਡਾ ਜਿਹੜਾ ਹੈਗਾ ਟੈਕਸ ਕਿਵੇਂ ਰੋਕ ਲੈਣਗੇ, ਪੰਜਾਬ ਦਾ ਪੈਸਾ ਕਿਵੇਂ ਰੋਕ ਲੈਣਗੇ।
ਹਾਂਜੀ ਹਾਂਜੀ ਹਾਂਜੀ
ਤਾਂ ਇੱਦਾਂ ਦੀਆਂ ਬਹੁਤ ਸਾਰੀਆਂ ਗੱਲਾਂ ਸੀਗੀਆਂ ਜਿਹੜੀਆਂ ਕਹੀਆਂ ਗਈਆਂ।
ਹਾਂਜੀ
ਇਲੈਕਸ਼ਨਾਂ ਦੇ ਉੱਤੇ ਉਹਦਾ ਕੀ ਪ੍ਰਭਾਵ ਪਿਆ ਕੀ ਨਹੀਂ ਪਿਆ ਉਹ ਬਾਅਦ ਦੀਆਂ ਗੱਲਾਂ ਨੇ। ਪਰ ਆਪਾਂ ਜੇ ਦੇਖੀਏ ਭਾਰਤ ਦੀ ਰਾਜਨੀਤੀ ਨੂੰ ਆਪਾਂ ਦੇਖੀਏ ਤਾਂ ਸਭ ਤੋਂ ਪਹਿਲਾਂ ਜੇ ਆਪਾਂ ਪੰਜਾਬ ਸਟੇਟ ਦੀ ਗੱਲ ਕਰੀਏ ਤਾਂ ਸਾਡੇ ਪੰਜਾਬ ਦੇ ਵਿੱਚ ਹੀ ਜਿਹੜੇ ਜ਼ਿਲ੍ਹੇ ਸੀਗੇ, ਆਪਾਂ ਛੋਟੇ ਹੁੰਦੇ ਪੜ੍ਹਦੇ ਹੁੰਦੇ ਸੀਗੇ, ਤੇਰਾਂ ਜ਼ਿਲ੍ਹੇ ਨੇ, ਤੇ ਉਹਨਾਂ ਦੀ ਗਿਣਤੀ ਵਧਾਈ ਗਈ ਹੈ, ਤੇ ਹੁਣ ਮੇਰੇ ਖਿਆਲ ਬਾਈ ਤੇਈ ਤੇਈ ਜ਼ਿਲ੍ਹੇ ਹੋ ਚੁੱਕੇ ਨੇ।
ਹਾਂਜੀ ਗਿਣਤੀ ਵਧਾਈ ਗਈ।
ਤੇਈ ਜ਼ਿਲ੍ਹੇ ਮਲੇਰਕੋਟਲਾ ਕਾਂਗਰਸ ਸਰਕਾਰ ਨੇ ਜਿਹੜਾ ਸੀਗਾ ਬਣਾਇਆ ਸੀ।
ਹਾਂਜੀ ਬਿਲਕੁਲ, ਹਾਂਜੀ ਕਰਕੇ ਤੇਈ ਜ਼ਿਲ੍ਹੇ।
ਤਾਂ ਇਹ ਜਿਹੜੀ ਚੀਜ਼ ਹੈ ਜਿਹੜੀ ਲੋਕਲ ਲੈਵਲ ਤੇ ਜਿਹੜੀ ਇੱਕ ਚੇਂਜ ਆਈ ਹੈ, ਤਾਂ ਉਸ ਤੋਂ ਇਲਾਵਾ ਤੁਹਾਨੂੰ ਯਾਦ ਹੋਣਾ ਕਿ ਦਸ ਕੁ ਸਾਲ ਪਹਿਲਾਂ ਤੇ ਜਾਂ ਦੋ ਹਜ਼ਾਰ ਦੇ ਵਿੱਚ ਨਵੀਆਂ ਸਟੇਟਾਂ ਬਣੀਆਂ, ਉੱਤਰਾਂਚਲ ਬਣਿਆ, ਤੇਲੰਗਾਨਾ ਬਣਿਆ, ਝਾਰਖੰਡ ਬਣਿਆ।
ਹਾਂਜੀ।
ਤਾਂ ਇਹ ਜਿਹੜਾ ਸਿਸਟਮ ਹੈ ਇਹ ਕਿਉਂ ਹੋਇਆ, ਇਹਦੇ ਪਿੱਛੇ ਕੀ ਕਾਰਨ ਹੈ, ਇਹਦੇ ਪਿੱਛੇ ਤੁਸੀਂ ਥੋੜ੍ਹਾ ਜਿਹਾ ਚਾਨਣਾ ਪਾਓ।
ਦੇਖੋ, ਪਹਿਲਾਂ ਤਾਂ ਦੇਖੋ, ਜਦੋਂ ਆਪਾਂ ਨੂੰ ਆਜ਼ਾਦੀ ਮਿਲੀ ਉੱਨੀ ਸੌ ਸੰਤਾਲੀ ਦੇ ਵਿੱਚ, ਤਾਂ ਉਦੋਂ ਦੋ ਤਰੀਕ ਦੋ ਤਰੀਕੇ ਨਾਲ ਸਰਕਾਰ ਚੱਲਦੀ ਸੀ।
ਹੂੰ
ਇੱਕ ਤਾਂ ਬ੍ਰਿਟਿਸ਼ ਰਾਜ ਸੀਗਾ, ਜਿਹੜਾ ਸਿੱਧਾ ਗਵਰਨ ਕਰਦੇ ਸੀਗੇ ਉਹ, ਐਂਡ ਬਾਕੀ ਪ੍ਰੋਵਿੰਸਸ ਸੀਗੇ।
ਹੂੰ ਹੂੰ
ਪ੍ਰੋਵਿੰਸਸ ਜਿਵੇਂ ਰਾਜੇ ਤੇ ਰਿਆਸਤਾਂ ਸੀ, ਉਹ ਕੁੱਲ ਮਿਲਾ ਕੇ ਪੰਜ ਸੌ ਪੈਂਹਠ ਛਿਆਹਠ ਰਿਆਸਤਾਂ ਸੀਗੀਆਂ, ਠੀਕ ਹੈ।
ਹੂੰ ਹੂੰ
ਐਂਡ ਉਸ ਤੋਂ ਬਾਅਦ ਫਿਰ ਕਮੇਟੀਆਂ ਬਣਨ ਲੱਗ ਗਈਆਂ ਕਿ ਜਿਹੜੀ ਰਾਜਾਂ ਦਾ ਗਠਨ ਕੀਤਾ ਜਾਵੇ, ਕਾਹਦੇ ਬੇਸ 'ਤੇ? ਲਿੰਗੁਇਸਟਿਕ ਬੇਸ 'ਤੇ, ਭਾਸ਼ਾ ਦੇ ਆਧਾਰ 'ਤੇ ਜਾਂ ਕਲਚਰ ਦੇ ਆਧਾਰ 'ਤੇ ਗਠਨ ਕੀਤਾ ਜਾਵੇ।
ਹੂੰ ਆਧਾਰ ਤੇ। ਹੂੰ ਹੂੰ
ਫਿਰ ਚਲੋ ਉਹ ਇੱਕ ਲੰਬੀ ਹਿਸਟਰੀ ਆ ਕਿ ਕਿਵੇਂ ਆਪਣੇ ਰਾਜਾਂ ਦਾ ਗਠਨ ਹੋਇਆ, ਫਿਰ ਕੁਝ ਨਵੇਂ ਰਾਜ ਬਣੇ ਅਤੇ ਆਹ ਲੇਟੈਸਟ ਜਿਹੜਾ ਦੋ ਹਜ਼ਾਰ ਚੌਦਾਂ ਦੇ ਵਿੱਚ ਤੇਲੰਗਾਨਾ ਬਣਿਆ।
ਹੂੰ ਹੂੰ
ਹੁਣ ਇਹਦੇ ਵਿੱਚ ਰਾਜਾਂ ਨੂੰ ਬਣਾਉਣਾ ਜ਼ਰੂਰੀ ਕਿਉਂ ਆ? ਇੱਕ ਤਾਂ ਜੇ ਬਹੁਤ ਵੱਡਾ ਰਾਜ ਹੋਊਗਾ ਤਾਂ ਉਹਦੇ ਵਿੱਚ ਜਿਹੜਾ ਚੰਗਾ ਇੱਕ ਐਡਮਿਨਿਸਟ੍ਰੇਸ਼ਨ ਚਲਾਉਣਾ ਬਹੁਤ ਔਖਾ ਹੁੰਦਾ।
ਹੂੰ ਹੂੰ
ਜੇ ਡੀਸੈਂਟਰਲਾਈਜ਼ ਹੋਊਗਾ, ਜੇ ਛੋਟਾ ਰਾਜ ਹੋਊਗਾ, ਤਾਂ ਲੋਕਾਂ ਦੀਆਂ ਲੋੜਾਂ ਵੱਲ ਵੱਧ ਧਿਆਨ ਦਿੱਤਾ ਜਾ ਸਕਦਾ।
ਹੂੰ
ਹੁਣ ਦੇਖੋ ਵੀ ਯੂ ਐਸ ਏ ਨਾਲ ਜੇ ਆਪਾਂ ਕੰਪੇਅਰ ਕਰਦੇ ਹਾਂ, ਯੂ ਐਸ ਏ ਦੀ ਜਿਹੜੀ ਪੋਪੂਲੇਸ਼ਨ ਹੈ ਉਹ ਇੰਡੀਆ ਨਾਲੋਂ ਕਿੰਨੀ? ਪੱਚੀ ਪਰਸੈਂਟ ਹੈ, ਚੌਥਾ ਹਿੱਸਾ, ਤੇ ਉਹ ਸਟੇਟਸ ਨੇ ਪੰਜਾਹ।
ਚੌਥਾ ਹਿੱਸਾ ਹੀ ਹੈ, ਪਰ ਉੱਥੇ ਸਟੇਟਾਂ ਉੱਥੇ ਪੰਜਾਹ। ਹੂੰ
ਆਪਣੇ ਜੀ ਇੱਕ ਸੌ ਚਾਲੀ ਤਾਂ ਕਹਿੰਦੇ ਇੱਕ ਸੌ ਪੰਜਾਹ ਕਰੋੜ ਦੇ ਨੇੜੇ ਆਬਾਦੀ ਹੈਗੀ ਆ, ਤੇ ਸਟੇਟਸ ਹੈਗੀਆਂ ਅਠਾਈ ਤੇ ਉਨੱਤੀ।
ਆਬਾਦੀ ਹੈ।
ਤਾਂ ਹੁਣ ਲਦਾਖ ਬਣਿਆ, ਰਹਿ ਅਠਾਈ ਯੂਨੀਅਨ ਟੈਰੀਟਰੀ ਬਣਾਤਾ, ਠੀਕ ਹੈ ਜੀ।
ਇਹ ਉਹ ਰਹਿ ਅਠਾਈ ਗਈਆਂ ਕਿਉਂਕਿ ਉਹਨਾਂ ਨੇ ਜੰਮੂ ਕਸ਼ਮੀਰ ਨੂੰ ਯੂਨੀਅਨ ਟੈਰੀਟਰੀ ਬਣਾਤਾ, ਸਟੇਟਾਂ ਅਠਾਈ ਨੇ। ਹੂੰ
ਤੋਂ ਡੀਸੈਂਟਰਲਾਈਜ਼ ਹੋਣਾ ਚਾਹੀਦਾ ਕਿ ਦੇਖੋ, ਦੋ ਦੋ ਮਤਲਬ ਕਿ ਤਰੀਕੇ ਨਾਲ ਆਪਾਂ ਇਹਨੂੰ ਬੈਟਰ ਐਡਮਿਨਿਸਟਰ ਕਰ ਸਕਦੇ ਹਾਂ।
ਹੂੰ
ਪਹਿਲਾਂ ਤਾਂ ਇਹ ਹੈ ਕਿ ਤੁਸੀਂ ਸਟੇਟਸ ਨੂੰ ਵਧਾਓ। ਜਿਵੇਂ ਯੂਪੀ ਹੈ, ਯੂਪੀ ਦਾ ਦੇਖਿਆ ਜਾਵੇ ਤਾਂ ਮੈਨੂੰ ਲੱਗਦਾ ਕਿ ਦੁਨੀਆ ਦੇ ਵਿੱਚ ਚੌਥਾ ਪੰਜਵਾਂ ਜੇ ਐਜ਼ ਏ ਸਟੇਟ ਹੀ ਉਹਨਾਂ ਦੀ ਪਾਪੂਲੇਸ਼ਨ ਹੋਊਗੀ।
ਹੂੰ
ਜੇ ਪਹਿਲੇ ਤੇ ਚਾਈਨਾ ਜਾਂ ਇੰਡੀਆ ਲਾ ਲਓ, ਦੂਜੇ ਤੇ ਚਾਈਨਾ ਲਾ ਲਓ, ਤੀਜੇ ਤੇ ਤੁਸੀਂ ਯੂ ਐਸ ਏ ਲਾ ਲਓ, ਚੌਥੇ ਤੇ ਬ੍ਰਾਜ਼ੀਲ ਤੋਂ ਬਾਅਦ ਜਾਂ ਬ੍ਰਾਜ਼ੀਲ ਤੋਂ ਪਹਿਲਾਂ ਬ੍ਰਾਜ਼ੀਲ ਦੇ ਚੌਥੇ ਨੰਬਰ ਤੇ ਯੂਪੀ ਦਾ ਨੰਬਰ ਆਉਂਦਾ ਚੌਵੀ ਕਰੋੜ, ਜਾਂ ਵੱਧ ਤੋਂ ਵੱਧ ਇੰਡੋਨੇਸ਼ੀਆ ਹੋਊਗਾ ਅੱਗੇ, ਤੇ ਪਹਿਲੇ ਪਹਿਲੇ ਪੰਜ ਸੱਤ ਦੇ ਵਿੱਚ ਇਹ ਹੋਊਗਾ।
ਹੂੰ ਹੂੰ ਬ੍ਰਾਜ਼ੀਲ ਤੋਂ ਵੀ ਜ਼ਿਆਦਾ ਹੈ। ਹੂੰ ਆਬਾਦੀ ਦੇ ਵਿੱਚ। ਹੂੰ ਹੂੰ
ਤੇ ਦੇਖੋ, ਇਹ ਉਹ ਇੱਕ ਸਟੇਟ ਹੈ, ਦੋ ਸੌ ਚਾਲੀ ਮਿਲੀਅਨ ਲੋਕ, ਚੌਵੀ ਕਰੋੜ ਲੋਕ ਉੱਥੇ ਰਹਿੰਦੇ ਆ ਜੀ। ਤਾਂ ਇੰਨਾ ਵੱਡਾ ਏਰੀਆ, ਤਾਂ ਉਹਨੂੰ ਤੋੜ ਕੇ ਇੱਕ ਛੋਟੇ ਰਾਜ ਬਣਾ ਲਏ ਜਾਣ।
ਹੂੰ ਹੂੰ
ਛੋਟੇ ਰਾਜਾਂ ਨੂੰ ਚਲਾਉਣਾ ਸੌਖਾ, ਛੋਟੇ ਰਾਜਾਂ ਦੇ ਵਿੱਚ।
ਹੂੰ ਇਹ ਬਿਲਕੁਲ ਇਹ ਬਿਲਕੁਲ ਉਵੇਂ ਹੀ ਹੈ। ਚਲੋ ਗੱਲ ਥੋੜ੍ਹੀ ਜਿਹੀ ਹੋ ਸਕਦਾ ਢੁਕਵੀਂ ਨਾ ਵੀ ਹੋਵੇ ਕਿ ਜੇ ਦੋ ਭਰਾ ਜਾਂ ਚਾਰ ਭਰਾ ਹੁੰਦੇ ਆ, ਜੇ ਚਾਰ ਭਰਾ ਜਦੋਂ ਅਲੱਗ ਹੁੰਦੇ ਆ ਤਾਂ ਠੀਕ ਹੈ, ਜਦੋਂ ਉਹ ਸਾਂਝੇ ਘਰ ਦੇ ਵਿੱਚ ਹੁੰਦੇ ਆ ਤਾਂ ਇੱਕ ਥੋੜ੍ਹੀ ਜਿਹੀ ਵੱਧ ਜ਼ਿੰਮੇਵਾਰੀ ਚੱਕਦਾ, ਦੂਜਾ ਹੋਰ ਘੱਟ ਚੱਕਦਾ, ਇੱਕ ਜਮਾਂ ਹੀ ਜਿਹੜਾ ਛੋਟਾ ਹੁੰਦਾ ਉਹਨੂੰ ਤਾਂ ਕੋਈ ਜ਼ਿੰਮੇਵਾਰੀ ਚੱਕਦਾ ਹੀ ਨਹੀਂ।
ਹਾਂਜੀ, ਬਿਲਕੁਲ ਜੀ।
ਤੇ ਜਦੋਂ ਉਹ ਫਿਰ ਅੱਡ ਹੋ ਜਾਂਦੇ ਆ ਤਾਂ ਫਿਰ ਉਹ ਆਪਣੀਆਂ ਜ਼ਿੰਮੇਵਾਰੀਆਂ ਚੱਕਦੇ ਆ, ਤੇ ਹਰੇਕ ਮੁੜ ਕੇ ਜਿਹੜੀਆਂ ਘਰ ਦੀਆਂ ਸੁਆਣੀਆਂ ਵੀ ਹੁੰਦੀਆਂ ਵੀ ਉਹਨਾਂ ਨੂੰ ਵੀ ਫਿਕਰ ਹੁੰਦਾ ਵੀ ਆਪਾਂ ਘਰ ਨੂੰ ਇਹ ਸਾਂਝਾ ਨਹੀਂ ਹੈਗਾ ਹੁਣ, ਠੀਕ ਹੈ।
ਹਾਂਜੀ, ਜ਼ਿੰਮੇਵਾਰੀ ਚੱਕ। ਹਾਂਜੀ
ਉਹ ਆਪ ਕਹਿੰਦਾ ਨਾ ਕਈ ਵਾਰ ਤਾਂ ਇੱਕ ਸਾਂਝਾ ਪ੍ਰਾਹੁਣਾ ਵੀ ਹੁੰਦਾ, ਬਹੁਤੇ ਘਰਾਂ ਦਾ ਪ੍ਰਾਹੁਣਾ ਕਹਿ ਜਾਂਦਾ ਭੁੱਖਾ ਰਹਿ ਜਾਂਦਾ।
ਹਾਂਜੀ,
ਤਾਂ ਉਵੇਂ ਜੇ ਜਦੋਂ ਉਹ ਇਕੱਲੇ ਇਕੱਲੇ ਹੋ ਜਾਂਦੇ ਆ ਫਿਰ ਤਾਂ ਫਿਰ ਉਹ ਆਪਣੇ ਘਰ ਦੇ ਵਿੱਚ ਆਪਣਾ ਪਿੰਡਾਂ ਦੇ ਵਿੱਚ ਵੇਖਦੇ ਆ ਸੁੱਖ ਸਹੂਲਤਾਂ ਵੱਧ ਲਿਆਉਣ ਦੀ ਕੋਸ਼ਿਸ਼ ਕਰਦੇ ਆ।
ਕੋਸ਼ਿਸ਼ ਕਰਦੇ।
ਆਪਣੀ ਕਮਾਈ ਦੇ ਸਾਧਨ ਵਧਾਉਣ ਦੀ ਕੋਸ਼ਿਸ਼ ਕਰਦੇ ਆ, ਫਿਰ ਉਹਨਾਂ ਦਾ ਖੇਤੀਬਾੜੀ ਦੇ ਵਿੱਚ ਵੀ ਇੰਟਰਸਟ ਵੱਧ ਜਾਂਦਾ।
ਹਾਂਜੀ,
ਉਹ ਤਾਂ ਹੀ ਹੁੰਦਾ ਜਦੋਂ ਉਹਨਾਂ ਨੂੰ ਖੁਦ ਮੁਖਤਿਆਰੀ ਮਿਲਦੀ ਹੈ, ਜਿਹਦੀ ਸਾਡੇ ਸੁਖਪਾਲ ਸਿੰਘ ਖਹਿਰਾ ਜੀ ਵਾਰ-ਵਾਰ ਗੱਲ ਕਰਦੇ ਆ ਖੁਦ ਮੁਖਤਿਆਰੀ ਦੀ।
ਖੁਦ ਮੁਖਤਿਆਰੀ ਮਿਲਦੀ ਹੈ। ਬਿਲਕੁਲ
ਤਾਂ ਉਹ ਖੁਦ ਮੁਖਤਿਆਰੀ ਇਹੀ ਹੈ ਕਿ ਵੀ ਜੇ ਹੁਣ ਆਪਾਂ ਨੂੰ ਇਹ ਵੀ ਪਤਾ ਕਿ ਜਿਹੜੀ ਨਵੀਂ ਪਾਰਲੀਮੈਂਟ ਬਣੀ ਹੈ, ਉਹਦੇ ਵਿੱਚ ਜਿਹੜੀਆਂ ਹੈਗੀਆਂ ਸੀਟਸ ਨੇ ਵੱਧ ਬਣਾਈਆਂ ਗਈਆਂ, ਤੇ ਕਿਤੇ ਨਾ ਕਿਤੇ ਇਹ ਗੱਲ ਚੱਲੀ ਵੀ ਹੈ ਕਿ ਸ਼ਾਇਦ ਹੈ ਜੀ ਜਿਹੜੀਆਂ ਐਮਪੀ ਦੀਆਂ ਸੀਟਾਂ ਵਧਾਈਆਂ ਜਾਣਗੀਆਂ।
ਬਿਲਕੁਲ।
ਜੇ ਆਪਾਂ ਕੰਪੇਅਰ ਕਰੀਏ, ਜਦੋਂ ਸਾਨੂੰ ਆਜ਼ਾਦੀ ਮਿਲੀ ਹੈ ਉਦੋਂ ਸੱਤਰ ਕਰੋੜ ਆਬਾਦੀ ਹੋਣੀ ਹੈ ਆਪਣੀ, ਤੇ ਉਹਦੇ ਵਿੱਚੋਂ ਕੁਛ ਪਾਕਿਸਤਾਨ 'ਚ ਚਲੇ ਗਏ, ਕੁਛ ਇੱਥੇ ਰਹਿ ਗਏ, ਤੇ ਸੀਟਾਂ ਉਦੋਂ ਦੀਆਂ ਪੰਜ ਸੌ ਤਰਤਾਲੀ ਹੀ ਚੱਲੀਆਂ ਤੁਰੀਆਂ ਆਉਂਦੀਆਂ ਨੇ।
ਹਾਂਜੀ ਹਾਂਜੀ। ਨਹੀਂ, ਇਹ ਤਾਂ ਰੀਡਰਾਲ ਹੋਣਾ ਨਹੀਂ, ਦੋ ਹਜ਼ਾਰ ਛੱਬੀ ਦੇ ਵਿੱਚ ਡਿਊ ਹੀ ਹੈ ਇਹ ਤਾਂ, ਇਹ ਤਾਂ ਕਰਨਾ ਹੀ ਆ।
ਹੂੰ ਹੂੰ ਕਰਨਾ ਪੈਣਾ।
ਤਾਂ ਅਲੱਗ-ਅਲੱਗ ਰਿਪੋਰਟਸ ਕਹਿੰਦੀਆਂ ਕਿ ਸੱਤ ਸੌ ਦੇ ਨੇੜੇ ਤੇੜੇ, ਸਾਢੇ ਸੱਤ ਸੌ ਦੇ ਨੇੜੇ ਸੀਟਸ ਇੰਡੀਆ ਦੇ ਵਿੱਚ ਹੋਣੀਆਂ ਚਾਹੀਦੀਆਂ, ਤੇ ਹੋਣਗੀਆਂ ਵੀ ਆਉਣ ਵਾਲੇ ਦੋ ਤਿੰਨ ਸਾਲ ਦੇ ਵਿੱਚ ਇਹ ਹੋਣਗੀਆਂ ਵੀ।
ਹੂੰ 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 ਹੂੰ
ਇਹ ਮੁੱਦਾ ਪਹਿਲਾਂ ਵੀ ਇਲੈਕਸ਼ਨ ਦੇ ਵਿੱਚ ਆਇਆ ਸੀ ਤੇ ਇਹ ਤਾਂ ਡਿਊ ਹੈਗਾ ਹੀ ਆ ਦੋ ਹਜ਼ਾਰ ਛੱਬੀ ਦੇ ਵਿੱਚ, ਜ਼ਰੂਰੀ ਵੀ ਹੈ।
ਇਹ ਤਾਂ ਜ਼ਰੂਰੀ ਵੀ ਹੈ। ਹੂੰ
ਤਾਂ ਸਟੇਟਸ ਵੀ ਵੱਧ ਬਣਾਉਣ ਦੀ ਲੋੜ ਹੈ। ਹੁਣ ਤੁਸੀਂ ਇਹ ਦੇਖੋ ਕਿ ਜਿਵੇਂ ਤੁਸੀਂ ਇੱਕ ਐਗਜ਼ਾਮਪਲ ਦਿੱਤੀ, ਉਹਦੇ ਨਾਲ ਢੁਕਵੀਂ ਤੁਹਾਨੂੰ ਮੈਂ ਇੱਕ ਗੱਲ ਦੱਸਦਾ ਕਿ ਇੰਡੀਆ ਦੇ ਜੋ ਇੰਡੀਆ ਜੋ ਸੈਂਟਰਲ ਗੌਰਮੈਂਟ ਗ੍ਰਾਂਟ ਦਿੰਦੀ ਹੈ ਸਟੇਟਸ ਨੂੰ, ਜੋ ਉਹਨਾਂ ਦਾ ਕਮਿਸ਼ਨ ਹੈ, ਉਹ ਕਮਿਸ਼ਨ ਡਿਸਾਈਡ ਕਰਦਾ ਕਿ ਕਿਹੜੇ ਸਟੇਟ ਨੂੰ ਕਿੰਨੀ ਸਹੂਲਤ ਜਾਂ ਕਿੰਨੇ ਪੈਸੇ ਜਾਂ ਕਿੰਨੀ ਗ੍ਰਾਂਟ ਦਿੱਤੀ ਜਾਣੀ ਆ।
ਹੂੰ
ਉਹਨਾਂ ਦਾ ਰੂਲ ਇਹ ਹੈ ਜਾਂ ਉਹਨਾਂ ਦਾ ਮਕੈਨਿਜ਼ਮ ਕੀ ਹੈ ਕਿ ਜਿੱਥੇ ਲੋਕਾਂ ਨੂੰ ਜ਼ਿਆਦਾ ਲੋੜ ਹੈ, ਜਿਹੜੇ ਜ਼ਿਆਦਾ ਗਰੀਬ ਹੈ, ਉਹਨਾਂ ਨੂੰ ਵੱਧ ਗ੍ਰਾਂਟ ਦਿੱਤੀ ਜਾਵੇ।
ਹੂੰ ਹੂੰ ਹੂੰ
ਫੋਰ ਐਗਜ਼ਾਮਪਲ ਕਿ ਯੂਪੀ ਹੈ ਜਾਂ ਬਿਹਾਰ ਹੈ ਜਾਂ ਐਮਪੀ ਹੈ, ਰਾਜਸਥਾਨ ਹੈ, ਜਿੱਥੇ ਲੋਕ ਗਰੀਬ ਹੈ, ਉਹਨਾਂ ਨੂੰ ਪੈਸਾ ਵੱਧ ਜਾਊਗਾ। ਜਿਹੜੇ ਅਮੀਰ ਹੈ, ਜਿਵੇਂ ਜਿੱਥੇ ਲਿਟਰੇਸੀ, ਕੇਰਲਾ ਹੋ ਗਿਆ, ਆਪਣਾ ਤੇਲੰਗਾਨਾ ਵੀ ਅੱਜ ਦੇ ਟਾਈਮ 'ਚ ਕਹਿੰਦੇ, ਮਹਾਰਾਸ਼ਟਰ ਹੋ ਗਿਆ, ਤਾਮਿਲਨਾਡੂ ਹੋ ਗਿਆ, ਇਹ ਇਹਨਾਂ ਦੇਸ਼, ਇਹਨਾਂ ਜਿਹੜੇ ਸਟੇਟਸ ਹੈ, ਇਹਨਾਂ ਨੂੰ ਘੱਟ ਗ੍ਰਾਂਟ ਜਾਂਦੀ ਹੈ।
ਹੂੰ
ਬਟ ਤੁਸੀਂ ਇਹ ਦੇਖੋ ਕਿ ਜੇ ਉਹਨਾਂ ਨੇ ਉਹਨਾਂ ਦੀ ਟੈਕਸ ਕਲੈਕਸ਼ਨ ਜ਼ਿਆਦਾ, ਜੇ ਸਾਊਥ ਸਟੇਟਸ ਦੀ ਟੈਕਸ ਕਲੈਕਸ਼ਨ ਜ਼ਿਆਦਾ ਹੈ ਤੇ ਉਹਨਾਂ ਨੂੰ ਘੱਟ ਪੈਸੇ ਸੈਂਟਰ ਗੌਰਮੈਂਟ ਤੋਂ ਮਿਲਦੇ ਆ, ਤੇ ਇਹਦੇ ਵਿੱਚ ਉਹਨਾਂ ਦਾ ਕਸੂਰ ਕੀ ਹੈ?
ਹੂੰ ਹੂੰ ਇਹ ਤਾਂ ਪੰਚਾਇਤ ਵੀ ਮਤਲਬ ਜਿਹੜਾ ਥੋੜ੍ਹਾ ਜਿਹਾ ਸਿਆਣਾ ਹੋਵੇ ਨਾ, ਜਿਹੜਾ ਚਾਰ ਛੱਲੜ ਵੱਧ ਕਮਾਉਂਦਾ ਹੋਵੇ, ਜੇ ਘਰ ਦੇ ਵਿੱਚ ਵੀ ਕਿਸੇ ਚੀਜ਼ ਨੂੰ ਲੈ ਕੇ ਕੋਈ ਡਿਸਪਿਊਟ ਹੋ ਜੇ, ਤਾਂ ਉਹ ਜਿਹੜੀ ਪੰਚਾਇਤ ਵੀ ਹੁੰਦੀ ਆ, ਫਿਰ ਉਹ ਜਿਹੜਾ ਵੱਧ ਕਮਾਉਂਦਾ ਹੁੰਦਾ ਤੇ ਜਿਹੜਾ ਥੋੜ੍ਹਾ ਜਿਹਾ ਆਪਣੇ ਆਪ ਨੂੰ ਸਿਆਣਾ ਗਿਣਦਾ ਹੁੰਦਾ, ਤੇ ਪੰਚਾਇਤ ਉਹਨੂੰ ਕਹਿ ਦਿੰਦੀ ਆ, ਯਾਰ ਤੈਨੂੰ ਕੀ ਫਰਕ ਪੈਂਦਾ, ਇਹ ਤਾਂ ਹੈ ਹੀ ਇਹੋ ਜਿਹਾ, ਹਨਾ।
ਹਾਂਜੀ, ਤੈਨੂੰ ਕੀ ਫਰਕ ਪੈਂਦਾ ਹੈ? ਇਹ ਵੀ ਹੋ ਜਾ ਇਹ ਉਹ ਉਹ ਚੀਜ਼ ਉਹ ਚੀਜ਼ ਆ ਉਹ ਚੀਜ਼ ਆ।
ਉਹ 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 ਗੱਲ ਹੀ ਇੱਥੇ ਲਾਗੂ ਹੋਈ ਪਈ ਆ।
ਹੁਣ ਕੇਰਲਾ ਇੱਕ ਲਿਟਰੇਟਡ ਸਟੇਟ ਹੈਗੀ ਆ, ਠੀਕ ਹੈ, ਐਂਡ ਕੇਰਲਾ ਦੇ ਵਿੱਚ ਬਹੁਤ ਘੱਟ ਸੈਂਟਰ ਗੌਰਮੈਂਟ ਦੇ ਫੰਡ ਜਾਂ ਜਿਹੜੀ ਡਾਈਵਰਜ਼ਨ ਹੁੰਦੀ ਆ ਉਹ ਜਾਂਦੀ ਆ।
ਹੂੰ ਜਾਂਦੇ ਆ।
ਹੁਣ ਕੇਰਲਾ ਗੋ ਕੇਰਲਾ ਦੇ ਵਿੱਚ ਚਲੋ ਲੋਕ ਟੈਕਸ ਭਰਦੇ ਆ, ਜਾਂ ਹੋਰ ਮਹਾਰਾਸ਼ਟਰ ਦੇ ਵਿੱਚ ਲੋਕ ਟੈਕਸ ਭਰਦੇ ਆ।
ਹੂੰ ਹੂੰ
ਹੁਣ ਮਹਾਰਾਸ਼ਟਰ ਦਾ ਬਹੁਤ ਸਾਰਾ ਹਿੱਸਾ ਗਰੀਬ ਵੀ ਆ। ਹੁਣ ਇਹ ਵੰਡ ਅਨਇਕੁਅਲ ਜਾ ਰਹੀ ਹੈ। ਇਸ ਵੰਡ ਨੂੰ ਇਕੁਅਲ ਕਰਨ ਲਈ ਲੋੜ ਹੈ ਕਿ ਫੋਰ ਐਗਜ਼ਾਮਪਲ ਮੈਂ ਮਹਾਰਾਸ਼ਟਰ ਦੀ ਗੱਲ ਕਰਦਾ ਤੁਹਾਡੇ ਅੱਗੇ, ਮੁੰਬਈ ਹੈ, ਇੱਕ ਪਾਸੇ ਤਾਂ ਮੁੰਬਈ ਹੈ, ਇੰਡੀਆ ਦੀ ਕੈਪੀਟਲ ਸਿਟੀ ਕਹਿੰਦੇ ਉਹਨੂੰ ਆਪਾਂ, ਕੈਪੀਟਲ ਇਨਫਲੋ ਬਹੁਤ ਜ਼ਿਆਦਾ, ਬਿਜ਼ਨਸਸ ਬਹੁਤ ਜ਼ਿਆਦਾ, ਬਾਲੀਵੁੱਡ ਹੈ ਉੱਥੇ, ਇੰਡਸਟਰੀ ਬਹੁਤ ਹੈਗੀ ਆ।
ਹੂੰ ਹੂੰ ਹੂੰ
ਐਂਡ ਇੱਕ ਪਾਸੇ ਈਸਟ ਦੇ ਵਿੱਚ ਕਾਫੀ ਗਰੀਬੀ ਹੈਗੀ ਮਹਾਰਾਸ਼ਟਰ ਦੇ ਵਿੱਚ।
ਹੂੰ ਹੂੰ ਹੂੰ
ਤਾਂ ਕੀ ਕੀਤਾ ਜਾ ਸਕਦਾ ਕਿ ਤੁਸੀਂ ਬੰਬੇ ਨੂੰ ਅਲੱਗ ਬਣਾ ਦਿਓ, ਤੁਸੀਂ ਉਹਨੂੰ ਅਲੱਗ ਬਣਾ ਦਿਓ, ਉਹਨੂੰ ਥੋੜ੍ਹੀ ਜਿਹੀ ਆਟੋਨਮੀ ਦੇ ਦਿਓ ਕਿ ਯਾਰ ਉੱਥੇ ਕੈਪੀਟਲ ਇਨਫਲੋ ਬਹੁਤ ਜ਼ਿਆਦਾ ਤੇ ਤੁਸੀਂ ਥੋੜ੍ਹੇ ਜਿਹੇ ਆਪ ਦੇ ਬੇਸ ਤੇ ਜਿਹੜੀ ਉੱਥੋਂ ਦੀ ਸਰਕਾਰ ਆਪ ਉਹਨੂੰ ਲਵੇ।
ਹੂੰ ਹੂੰ
ਹੁਣ ਕੀ ਹੁੰਦਾ ਕਿ ਟੈਕਸ ਤਾਂ ਇਕੱਠਾ ਹੁੰਦਾ ਬੰਬੇ 'ਚੋਂ ਤੇ ਜਿਹੜਾ ਉੱਧਰ ਮਹਾਰਾਸ਼ਟਰ 'ਚ ਗਰੀਬੀ ਆ ਬਹੁਤ ਜ਼ਿਆਦਾ, ਲਗਾ ਦਿੱਤਾ ਜਾਂਦਾ ਉੱਥੇ।
ਹੂੰ ਹੂੰ
ਤੇ ਹੁਣ ਇਹ ਉਹ
ਨਹੀਂ, ਪਰ ਪਰ ਇਹ ਤਾਂ ਇੱਕ ਕੁਦਰਤੀ ਵੀ ਚੀਜ਼ ਹੈ ਨਾ ਗੌਰਵ, ਵੀ ਯਾਰ ਜੇ ਤੁਹਾਡੇ ਕੋਲੇ ਰਿਸੋਰਸਸ ਹੈਗੇ ਆ ਤਾਂ ਤੁਸੀਂ ਜਿਹੜੇ ਅਨਪ੍ਰਿਵਿਲੇਜਡ ਲੋਕ ਨੇ ਉਹਨਾਂ ਦੀ ਮਦਦ ਕਰੋ।
ਹਾਂਜੀ, ਉਹ ਹਾਂ ਕਰੋ, ਉਹਨਾਂ ਨੂੰ ਉਹਨਾਂ ਦੀ ਮਦਦ ਕਰਨੀ ਚਾਹੀਦੀ ਆ, ਸਾਰੇ ਇੰਡੀਆ ਦੇ ਵਿੱਚ ਹੈ। ਬਟ ਫਿਰ ਉਹ ਫਿਰ ਆ- ਜਾਂ ਤਾਂ ਉਹਨਾਂ ਨੂੰ ਆਟੋਨਮੀ ਦੇਵੋ, ਜਿਹੜੇ ਜਿਹੜੇ ਤੁਹਾਨੂੰ ਕਮਾ ਕੇ ਦੇ ਰਹੇ ਆ ਉਹਨਾਂ ਨੂੰ ਵੀ ਮੋਟੀਵੇਟ ਕਰਨਾ ਚਾਹੀਦਾ ਕਿ ਤੁਸੀਂ ਪਾਲਿਸੀਆਂ, ਫਿਰ ਮਹਾਰਾਸ਼ਟਰ ਦੀ ਈਸਟ ਜਿਹੜੀ ਪਾਲਿਸੀ ਆ ਉਹ ਅੱਡ ਹੋਣੀ ਚਾਹੀਦੀ ਆ ਮਾ- ਤੇ ਮੁੰਬਈ ਦੀ ਪਾਲਿਸੀ ਅੱਡ ਹੋਣੀ ਚਾਹੀਦੀ ਆ।
ਹੂੰ ਇਹ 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 ਗੱਲ ਬਿਲਕੁਲ ਉਵੇਂ ਹੀ ਆ ਜਿਵੇਂ ਹੁਣ ਦੇਖੋ, ਆਪਾਂ ਕਹਿੰਦੇ ਆ ਕਿ ਡਾਈਵਰਸ ਕੰਟਰੀ ਹੈ ਇੰਡੀਆ, ਅਲੱਗ-ਅਲੱਗ ਬਹੁਤ ਸਾਰੀਆਂ ਇੱਥੇ ਭਾਸ਼ਾਵਾਂ ਨੇ, ਠੀਕ ਹੈ, ਬਹੁਤ ਸਾਰੀਆਂ ਭਾਸ਼ਾਵਾਂ ਨੇ, ਬਹੁਤ ਤਰ੍ਹਾਂ ਦਾ ਭੋਜਨ ਖਾਧਾ ਜਾਂਦਾ, ਰੀਤੀ ਰਿਵਾਜ ਸਾਡੇ ਬਿਲਕੁਲ ਅਲੱਗ ਨੇ।
ਹਾਂਜੀ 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 ਹਾਂਜੀ। ਹਾਂਜੀ
ਹੁਣ ਜਿਹੜੀ ਸਟੇਟ ਆ ਉਹ ਚੱਲ ਰਹੀ, ਜਿਹੜਾ ਸਟੇਟ ਮਤਲਬ ਇੰਡੀਆ, ਉਹ ਚੱਲ ਰਹੀ ਹੈ ਦਿੱਲੀ ਤੋਂ।
ਹਾਂਜੀ
ਹੁਣ ਮਹਾਰਾਸ਼ਟਰ ਦੇ ਵਿੱਚ ਤਾਂ ਬਹੁਤ ਹੜ੍ਹ ਆਉਂਦੇ ਆ, ਠੀਕ ਹੈ, ਉੱਥੇ ਹੜ੍ਹ ਆ ਜਾਂਦੇ ਨੇ, ਬਰਸਾਤ ਬਹੁਤ ਹੁੰਦੀ ਹੈ।
ਹਾਂਜੀ ਹਾਂਜੀ
ਰਾਜਸਥਾਨ ਦੇ ਵਿੱਚ ਸੋਕਾ ਪਿਆ ਰਹਿੰਦਾ। ਹੁਣ ਜਿਹੜੀ ਜਿਹੜੇ ਆਫੀਸਰਸ ਬੈਠੇ ਹੋਏ ਆ ਦਿੱਲੀ, ਉਹ ਇਹ ਕਿਵੇਂ ਡਿਸਾਈਡ ਕਰ ਪਾਉਣਗੇ ਕਿ ਜਿਹੜਾ ਫੰਡ ਹੈ, ਹੁਣ ਸੈਂਟਰਲਾਈਜ਼ਡ ਪਾਲਿਸੀ ਇੱਕ ਹੁੰਦੀ ਹੈ ਸਾਰੇ ਦੇਸ਼ ਲਈ ਸੇਮ ਪਾਲਿਸੀ, ਠੀਕ ਹੈ, ਕਿ ਉਹਨਾਂ ਦੀ ਪਾਲਿਸੀ ਸੇਮ ਹੈ।
ਹਾਂਜੀ
ਹੁਣ ਇੱਕ ਜਗ੍ਹਾ ਤਾਂ ਸੋਕਾ ਪਿਆ ਪਿਆ, ਇੱਕ ਜਗ੍ਹਾ ਹੜ੍ਹ ਆਏ ਪਏ ਆ, ਇਹਦੇ ਲਈ ਮਤਲਬ ਦੋ ਪਾਲਿਸੀ ਚਾਹੀਆਂ ਚਾਹੀਦੀਆਂ ਨੇ, ਠੀਕ ਹੈ, ਵੀ ਹੜ੍ਹਾਂ ਨੂੰ ਕਿਵੇਂ ਕੰਟਰੋਲ।
ਹਾਂਜੀ। ਦੋ ਪਾਲਿਸੀਜ਼ ਚਾਹੀਦੀਆਂ, ਬਿਲਕੁਲ।
ਹੁਣ ਇੱਥੇ ਕੀ ਹੋਊਗਾ ਜੇ ਇੱਕ ਪਾਲਿਸੀ ਬਣਾਤੀ ਕਿ ਜੀ ਪਾਣੀ ਬਚਾਉਣਾ, ਤੇ ਪਾਣੀ ਹੁਣ ਮਹਾਰਾਸ਼ਟਰ 'ਚ ਤਾਂ ਬਹੁਤ ਪਹੁੰਚਿਆ ਹੋਇਆ, ਤੇ ਜੇ ਇੱਕ ਪਾਲਿਸੀ ਬਣਾਤੀ ਜੀ ਪਾਣੀ ਮਤਲਬ ਆਪਾਂ ਰੋਕਣਾ, ਤਾਂ ਰਾਜਸਥਾਨ ਦੇ ਵਿੱਚ ਤਾਂ ਪਾਣੀ ਹੈ ਹੀ ਨਹੀਂ।
ਹਾਂਜੀ ਹਾਂਜੀ। ਰੋਕਣਾ, ਪਾਣੀ ਹੈ ਨਹੀਂ।
ਤੇ ਜੇ ਉਹੀ ਗੱਲ ਹੈ, ਜੇ ਰਾਜਾਂ ਕੋਲੇ ਵੱਧ ਅਧਿਕਾਰ ਹੋਣਗੇ, ਉਹਨਾਂ ਨੂੰ ਆਪਣੇ ਫੈਸਲੇ ਉਹ ਲੈ ਪਾਉਣਗੇ।
ਹਾਂਜੀ, ਲੈ ਪਾਉਣਗੇ, ਲੈ ਪਾਉਣਗੇ।
ਹਾਂ, ਯੂ ਐਸ ਏ ਦੇ ਵਿੱਚ ਇਦਾਂ ਹੀ ਆ।
ਹਾਂਜੀ, ਉਹ actually U S A, Canada ਇਹ ਇਹ ਫੈਡਰਲ ਆ। ਇੰਡੀਆ ਦਾ ਸਿਸਟਮ ਉਹਨੂੰ ਕੁਆਜ਼ਾਈ ਫੈਡਰਲ ਕਹਿ ਦਿੰਦੇ ਆਪਾਂ, ਕਿ ਸੈਂਟਰ ਕੋਲ ਵੀ ਕੁਝ ਪਾਵਰ ਹੈ ਤੇ ਕੁਝ ਪਾਵਰ ਸਟੇਟ ਕੋਲੇ ਆ, ਕੁਝ ਉਹਨਾਂ ਦੀਆਂ ਕੰਟਰਾਡਿਕਟ ਕਰਦੀਆਂ ਰਹਿੰਦੀਆਂ ਇੱਕ ਦੂਜੇ ਨਾਲ ਪਾਵਰਸ ਜਿਹੜੀਆਂ ਹੈਗੀਆਂ।
ਹੂੰ ਯਾਨੀ ਕਹਿਣ ਦੇ ਨਾਂ ਤੇ ਇੰਡੀਆ ਦੇ ਵਿੱਚ ਡੈਮੋਕ੍ਰੇਸੀ ਹੈ।
ਹਾਂਜੀ, ਕਹਿਣ ਦੇ ਨਾਲ ਡੈਮੋਕ੍ਰੇਸੀ, ਦੇਖੋ ਡੈਮੋਕ੍ਰੇਸੀ ਤਾਂ ਹੋ ਗਈ ਲੋਕਾਂ ਦੁਆਰਾ ਚੁਣੀ ਗਈ ਸਰਕਾਰ, ਤੇ ਜਿਹੜੀ ਜਿਹੜੀ ਆਪਾਂ ਕੁਆਜ਼ਾਈ ਫੈਡਰਲ, ਜਿਵੇਂ ਸਟਰਕਚਰ ਗਵਰਨਮੈਂਟ ਦਾ ਸਟਰਕਚਰ ਕਿੱਦਾਂ ਹੋਊਗਾ, ਜਿਵੇਂ ਫਰਾਂਸ ਹੈ, ਫਰਾਂਸ is unitary.
ਹੂੰ ਹੂੰ
Unitary ਦਾ ਮਤਲਬ ਜਿਹੜੀ ਸਟੇਟ ਸੈਂਟਰ 'ਚ ਗਵਰਨਮੈਂਟ ਆ ਗਈ ਉਹੀ ਚੱਲੂਗੀ।
ਹੂੰ
ਠੀਕ ਹੈ, ਕੈਨੇਡਾ ਦੇ ਵਿੱਚ ਫੈਡਰਲ ਆ, ਪਿਓਰ ਫੈਡਰਲ, ਕਿ ਯਾਰ ਸੈਂਟਰ ਕੋਲ ਤਾਂ ਜਿਹੜੀ ਚੀਜ਼ ਹੈਗੀ ਹੈਗੀ, ਸਟੇਟ ਕੋਲੇ ਆਪ ਦੇ ਅਧਿਕਾਰ ਆ, ਮੇਅਰ ਕੋਲੇ ਪਾਵਰ ਆ।
ਈਵਨ ਉਹਨਾਂ ਦੇ ਤਾਂ ਉਹਨਾਂ ਦੇ ਤਾਂ ਮੇਅਰਸ ਕੋਲ ਬਹੁਤ ਪਾਵਰਸ ਨੇ,
ਉਹਨਾਂ ਦੇ ਤਾਂ ਆਏ ਆ ਨਾ, ਦੇਖੋ ਉਹ ਆਪਦਾ ਉਹਨਾਂ ਦਾ ਬੈਂਕ ਆਪਦੇ ਕਰ ਸਕਦੇ ਆ ਉਹ ਉਹ ਸਟੇਟ ਕੋਲੇ ਬਹੁਤ ਜ਼ਿਆਦਾ ਪਾਵਰ ਹੈ। ਸਟੇਟ ਹੁਣ ਜਿਵੇਂ ਇਮੀਗ੍ਰੇਸ਼ਨ ਦੇ ਲਾਅ ਹੁੰਦੇ ਆ, ਸਟੇਟ ਵਾਈਜ਼ ਬਣਦੇ ਆ ਨਾ, ਤੇ ਇੰਡੀਆ ਦੇ ਵਿੱਚ ਇੰਡੀਆ ਦੇ ਪੂਰੇ ਹਿਸਾਬ ਨਾਲ ਬਣਦੇ ਆ।
ਸਟੇਟ ਵਾਈਜ਼ ਬਣਦੇ ਕੈਨੇਡਾ ਦੇ। ਹੂੰ ਪਰ ਇਹ ਇੱਕ ਗੱਲ ਤੁਸੀਂ ਇਹ ਦੇਖੋ ਵੀ ਵੱਡੀਆਂ ਤਾਕਤਾਂ ਨੇ ਜਿਹੜਾ ਹੁਣ ਤੁਸੀਂ ਗੱਲ ਕੀਤੀ ਹੈ ਯੂ ਐਸ ਏ ਦੀ ਕਿ ਯੂ ਐਸ ਏ ਦੇ ਵਿੱਚ ਆਪਣੇ ਉਹਨਾਂ ਨੇ ਕੀਤਾ ਹੋਇਆ, ਡੀਸੈਂਟਰਲਾਈਜ਼ਡ ਕੀਤੀ ਹੋਈ ਹੈ ਜਿਹੜੀ ਪਾਵਰ ਹੈ, ਪਰ ਉਹ ਇਹ ਨਹੀਂ ਚਾਹਣਗੇ ਵੀ ਇੰਡੀਆ 'ਚ ਹੋਵੇ,
ਠੀਕ ਹੈ, ਚਲੋ। ਹਾਂਜੀ ਹਾਂਜੀ। ਉਹ ਚਾਹਣਗੇ ਨਹੀਂ ਉਹ ਇੰਡੀਆ ਦੇ ਵਿੱਚ ਹੋਵੇ।
ਕਿਉਂਕਿ ਉਹਨਾਂ ਨੇ ਫਿਰ ਇੱਕ ਪਾਲਿਸੀ ਕਿੱਥੇ ਤਾਂ ਉਹਨਾਂ ਨੇ ਇੱਕ ਜਗ੍ਹਾ ਤੋਂ ਪਾਸ ਕਰਾਉਣੀ ਹੈ, ਹਨਾ, ਦਿੱਲੀ ਆਫਿਸ ਤੋਂ ਪਾਸ ਹੋ ਗਈ, ਕਿੱਥੇ ਉਹਨਾਂ ਨੂੰ ਪਾਲਿਸੀਜ਼ ਪਾਸ ਕਰਾਉਣ ਲਈ ਹਰੇਕ ਸਟੇਟ ਕੋਲ ਜਾਣਾ ਪਊਗਾ।
ਹਾਂਜੀ। ਦਿੱਲੀ, ਹਾਂਜੀ, ਸਟੇਟ ਕੋਲ ਜਾਣਾ ਪਊਗਾ। ਬਾਕੀ ਜੇ ਇੰਡੀਆ ਦਾ ਸਟਰਕਚਰ ਦੇਖਿਆ ਜਾਵੇ ਨਾ, ਕਿ ਜਿਵੇਂ ਮੈਂ ਤੁਹਾਨੂੰ ਗੱਲ ਕੀਤੀ ਕਿ ਦੇਖੋ ਤੁਹਾਨੂੰ ਮੁੰਬਈ ਤੋਂ ਬਹੁਤ ਜ਼ਿਆਦਾ ਟੈਕਸ ਇਕੱਠਾ ਹੋਇਆ, ਤੁਸੀਂ ਉਹਨੂੰ ਪੂਰੇ ਸਟੇਟ ਚਲਾਤਾ, ਉਹ ਖੁਦ ਤੁਹਾਡੀ ਗੱਲ ਠੀਕ ਹੈ, ਠੀਕ ਹੈ, ਬਟ ਉਹਦਾ ਦੂਜਾ ਸੋਲੂਸ਼ਨ ਕੀ ਹੋ ਸਕਦਾ ਕਿ ਤੁਸੀਂ ਮੁੰਬਈ ਜਿਹੜੀ ਸਿਟੀ ਹੈ, ਉਹਨਾਂ ਦੀ ਐਡਮਿਨਿਸਟ੍ਰੇਸ਼ਨ ਆ, ਉਹਨੂੰ ਥੋੜ੍ਹੀ ਜਿਹੀ ਆਟੋਨਮੀ ਦਿਓ, ਖੁਦ ਉਹਨੂੰ ਰਾਈਟਸ ਦਿਓ ਕਿ ਜਿਹੜੇ ਉੱਥੋਂ ਦੇ ਬਿਜ਼ਨਸ ਹੈ, ਠੀਕ ਹੈ।
ਹੂੰ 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 ਹੂੰ
ਹੁਣ ਇਹ ਤਾਂ ਹੋ ਨਹੀਂ ਸਕਦਾ ਕਿ ਯਾਰ ਸਟੇਟ ਦਾ ਧਿਆਨ ਧਿਆਨ ਕਿਉਂਕਿ ਵੋਟਸ ਲੈਣੀ ਆ, ਧਿਆਨ ਗਰੀਬਾਂ 'ਚ ਰਹਿਣਾ ਹੀ ਰਹਿਣਾ, ਕਿਉਂਕਿ ਉਹਨਾਂ ਦੀ ਲੋੜਾਂ ਵੀ ਆ, ਓਬਵੀਅਸ ਜੀ ਗੱਲ ਆ, ਦੋਵੇਂ ਰੀਜ਼ਨ ਹੈਗੇ ਆ।
ਹੂੰ ਹੂੰ ਹੂੰ
ਬਟ ਧਿਆਨ ਤੁਹਾਡਾ ਇੰਡਸਟਰੀ ਵਾਲੇ ਪਾਸੇ ਵੀ ਹੋਵੇ ਨਾ, ਉਹਨਾਂ ਦੀ ਵੀ ਸੋਚੋ ਜਿਹੜੇ ਤੁਹਾਨੂੰ ਟੈਕਸ ਕਲੈਕਟ ਕਰਕੇ ਦੇ ਰਹੇ ਆ, ਉਹਨਾਂ ਬਾਰੇ ਵੀ ਤੁਸੀਂ ਪਾਲਿਸੀਜ਼ ਬਣਾਓ, ਸਪੈਸ਼ਲ ਉਹਨਾਂ ਨੂੰ ਸਟੇਟਸ ਦਿਓ, ਉਹਨਾਂ ਨੂੰ ਸਪੈਸ਼ਲ ਇਕਨੋਮਿਕ ਜ਼ੋਨ ਦਿਓ ਵੀ ਯਾਰ ਹਾਂ ਤੁਹਾਨੂੰ ਤੁਸੀਂ ਕਰੋ ਅੱਗੇ, ਤੁਹਾਡੇ ਟੈਕਸ 'ਚ ਅਸੀਂ ਛੋਟ ਦੇਵਾਂਗੇ, ਤਾਂ ਉਹ ਕੰਮ ਹੋਰ ਕਰਨਗੀਆਂ।
ਹੂੰ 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 ਹੂੰ
ਐਵੇਂ ਹੀ ਹੋਰ ਹੋਰ ਕੰਟ ਜਿਵੇਂ ਕਿ ਤੁਸੀਂ ਲਾ ਲਓ ਕਿ ਯੂਪੀ ਹੈ, ਮਹਾਰਾਸ਼ਟਰ ਹੈ, ਐਮਪੀ ਹੈ, ਇਹਨਾਂ ਨੂੰ ਤੋੜ ਕੇ ਅੱਡ ਅੱਡ, ਜਿਵੇਂ ਦੇਖੋ ਅੱਜ ਦੇ ਟਾਈਮ 'ਚ ਮੇਨ ਸਟ੍ਰੀਮ ਮੀਡੀਆ ਤਾਂ ਗੱਲ ਕਰ ਨਹੀਂ ਸਕਦਾ, ਕਿਉਂਕਿ ਜੇ ਕੋਈ ਕਹਿੰਦੇ ਨਾ ਫਿਰ ਉਹ ਜਿਵੇਂ ਨੈਸ਼ਨਲਿਜ਼ਮ ਆ ਜਾਂਦਾ।
ਹੂੰ ਨਹੀਂ, ਆਪਾਂ ਦੇਸ਼ ਨੂੰ ਤੋੜਨ ਦੀ ਥੋੜੀ ਗੱਲ ਕਰ ਰਹੇ ਹਾਂ, ਦੇਸ਼ ਨੂੰ ਤੋੜਨ ਦੀ ਗੱਲ ਤਾਂ ਇੱਥੇ ਹੋ ਹੀ ਨਹੀਂ ਰਹੀ।
ਤੋੜਨ ਦੀ ਗੱਲ ਨਹੀਂ ਕਰ ਰਹੇ ਆਪਾਂ ਤਾਂ, ਹੋ ਨਹੀਂ ਰਹੀ।
ਅਸੀਂ ਤਾਂ ਇਹ ਗੱਲ ਕਰ ਰਹੇ ਹਾਂ ਕਿ ਵੀ ਜਿਹੜੇ ਮਤਲਬ ਆਪਾਂ ਕਹਿੰਦੇ ਨੇ ਲਾਈਨ ਦੇ ਵਿੱਚ ਅਖੀਰਲਾ ਬੰਦਾ ਖੜਾ ਹੈ, ਜਿਹੜੇ ਪਹਿਲੇ ਨੂੰ ਖੜੇ ਨੂੰ ਹੋਏ ਨੂੰ ਉਹੀ ਜਿਹੜੀ ਚੀਜ਼ ਮਿਲ ਰਹੀ ਹੈ, ਤਾਂ ਅਖੀਰ 'ਚ ਖੜੇ ਹੋਏ ਨੂੰ ਉਹੀ ਚੀਜ਼ ਮਿਲੇ।
ਹਾਂਜੀ, ਉਹੀ ਚੀਜ਼ ਮਿਲੇ।
ਲੋਕਾਂ ਦੀ ਭਲਾਈ ਤਾਂ ਇਸ ਚੀਜ਼ ਵਿੱਚ ਹੀ ਹੈ ਨਾ ਕਿ ਉਹਨਾਂ ਦੀ ਜਿਹੜੀ ਪਹੁੰਚ ਹੈ ਐਡਮਿਨਿਸਟ੍ਰੇਸ਼ਨ ਤੱਕ ਹੋਵੇ। ਪਰ ਜੇ ਇੱਕ ਸਟੇਟ ਵੱਡੀ ਹੋਊਗੀ ਜਿਹਦੀ ਆਬਾਦੀ ਚੌਵੀ ਪੱਚੀ ਕਰੋੜ ਹੋਊਗੀ, ਤਾਂ ਉੱਥੇ ਉਹ ਸਾਰੀਆਂ ਚੀਜ਼ਾਂ ਸੰਭਵ ਹੀ ਹੈ ਨਹੀਂ।
ਹਾਂਜੀ, ਸੰ ਸੰਭਵ ਨਹੀਂ ਹੈਗੀਆਂ।
ਅਸੀਂ ਦੇਸ਼ ਨੂੰ ਤੋੜਨ ਦੀ ਆਪਾਂ ਇਹ ਨਹੀਂ ਕਹਿ ਰਹੇ, ਮਤਲਬ ਜਿਵੇਂ ਆਪਾਂ ਗੱਲ ਚੱਲਦੀ ਸੀ ਨਾ ਜਿਵੇਂ ਰਾਜਾਂ ਨੂੰ ਵੱਧ ਅਧਿਕਾਰ ਦਿੱਤੇ ਜਾਣ, ਮੈਂ ਕਹਿੰਦਾ ਵੱਧ ਰਾਜਾਂ ਨੂੰ ਅਧਿਕਾਰ ਦਿੱਤੇ ਜਾਣ, ਵੀ ਰਾਜ ਵੱਧ ਹੋਣ ਤੇ ਉਹਨਾਂ ਨੂੰ ਅਧਿਕਾਰ ਮਿਲਣ, ਤਾਂ ਉਹਨਾਂ ਲਈ ਜਿਹੜਾ ਕੰਮ ਕਰਨਾ, ਆਬਾਦੀ ਲਗਾਤਾਰ ਵੱਧ ਰਹੀ ਹੈ, ਉਹਨਾਂ ਲਈ ਜਿਹੜਾ ਕੰਮ ਕਰਨਾ ਸੌਖਾ ਹੋ ਜਾਊਗਾ।
ਹਾਂਜੀ, ਵੱਧ ਰਾਜਾਂ ਨੂੰ ਉਹਦੇ ਕਰ, ਬਿਲਕੁਲ ਬਿਲਕੁਲ ਸਹੀ, ਬਿਲਕੁਲ ਸਹੀ,
ਆਪਣੇ ਦੇਸ਼ ਦੇ ਬਸ਼ਿੰਦਿਆਂ ਨੂੰ ਜੇ ਆਪਾਂ ਸਹੂਲਤਾਂ ਦੇਣੀਆਂ ਤਾਂ ਉਹਨਾਂ ਵਾਸਤੇ ਕੀ ਹੋਊਗਾ ਕਿ ਜੇ ਅਸੀਂ ਉਹਨੂੰ ਛੋਟੇ-ਛੋਟੇ ਹਿੱਸਿਆਂ 'ਚ ਵੰਡ ਲਵਾਂਗੇ।
ਬਿਲਕੁਲ।
ਟਾਰਗੇਟ ਦੇਖੋ, ਚਾਹੇ ਆਪਾਂ ਕਿਸੇ ਵੀ ਗੇਮ ਦੀ ਗੱਲ ਕਰ ਲਈਏ, ਚਾਹੇ ਕ੍ਰਿਕਟ ਦੀ ਆਪਾਂ ਗੱਲ ਕਰ ਲਈਏ, ਤਾਂ ਉਹ ਕਹਿੰਦੇ ਨਾ ਪਹਿਲਾਂ ਟਾਰਗੇਟ ਛੋਟੇ ਰੱਖੋ, ਵੱਡਾ ਟਾਰਗੇਟ ਆਪਣੇ ਆਪ ਅਚੀਵ ਹੋ ਜਾਂਦਾ, ਹਨਾ, ਦਸ ਦਸ ਓਵਰ ਦੇ ਟਾਰਗੇਟ ਰੱਖੋ।
ਹਾਂਜੀ ਹਾਂਜੀ ਹਾਂਜੀ, ਆਪੇ ਹੋ ਜਾਂਦਾ।
ਉਵੇਂ ਜੇ ਅਸੀਂ ਵੱਡਾ ਟਾਰਗੇਟ ਅਚੀਵ ਕਰਨਾ ਹੈਗਾ ਤੇ ਜੇ ਆਪਾਂ ਛੋਟੇ-ਛੋਟੇ ਹਿੱਸਿਆਂ ਦੇ ਵਿੱਚ ਉਹਨੂੰ ਵੰਡ ਲਵਾਂਗੇ ਤਾਂ ਉਸ ਤੋਂ ਬਾਅਦ ਆ ਜਿਹੜਾ ਸੌਖਾ ਹੋ ਜਾਊਗਾ, ਕੰਮ ਕਰਨਾ ਸੌਖਾ ਹੋ ਜਾਊਗਾ।
ਹਾਂਜੀ, ਸੌਖਾ ਹੋ ਜਾਊਗਾ, ਸੌਖਾ ਹੋਇਆ ਵੀ ਆ। ਹੁਣ ਤੁਸੀਂ ਦੇਖੋ ਆਂਧਰਾ ਪ੍ਰਦੇਸ਼ ਤੋਂ ਤੇਲੰਗਾਨਾ ਅੱਡ ਕੀਤਾ, ਤੇਲੰਗਾਨਾ ਦੀ ਅੱਜ ਜੀ ਡੀ ਪੀ ਬਹੁਤ ਅੱਗੇ ਪਹੁੰਚ ਗਈ।
ਹੂੰ ਹਾਂ, ਸਿਰਫ ਦਸ ਸਾਲ ਪੁਰਾਣੀ ਸਟੇਟ ਹੈ,
ਤੇਲੰਗਾਨਾ ਦੇ ਵਿੱਚ ਦਸ ਸਾਲ ਪੁਰਾਣੀ ਸਟੇਟ ਹੈ, ਐਂਡ ਤੁਸੀਂ ਇਹ ਦੇਖੋ ਵੀ ਉਹ ਆਪ ਕਹਿੰਦੇ ਆ ਇਹ ਚੀਜ਼, ਉਹਨਾਂ ਦੇ ਸੀ ਐਮ, ਉਹਨਾਂ ਦੇ ਬਿਊਰੋਕਰੇਟ ਇਹ ਚੀਜ਼ ਕਹਿੰਦੇ ਆ ਕਿ ਅਸੀਂ ਅਸੀਂ ਇਹ ਚੀਜ਼ ਨੂੰ ਹੁਣ ਉੱਥੇ ਜੇ ਕਿਸੇ ਦੇ ਬੰਦੇ ਨੇ ਕੰਪਨੀ ਖੋਲ੍ਹਣੀ ਆ, ਉਹਨਾਂ ਦਾ ਸਿੱਧਾ ਪ੍ਰੋਸੈਸ ਆ, ਪੰਦਰਾਂ ਦਿਨਾਂ ਦੇ ਵਿੱਚ ਤੁਹਾਡਾ ਸਾਰਾ ਕੁਝ ਕਲੀਅਰ ਹੋਊਗਾ ਗਵਰਨਮੈਂਟ ਦੇ ਵਿੱਚ।
ਅਪਰੂਵਲ ਮਿਲ ਜਾਂਦੀ। ਹੂੰ ਕਾਂਗਰਸ ਨੇ ਇੱਕ ਗੱਲ ਹੋਰ ਕਹੀ ਆ, ਕਾਂਗਰਸ ਦੀ ਸਟੇਟ ਗਵਰਨਮੈਂਟ ਆ ਗਈ ਉੱਥੇ ਹੁਣ ਸਟੇਟ ਦੇ ਵਿੱਚ, ਤਾਂ ਕਾਂਗਰਸ ਨੇ ਇਹ ਗੱਲ ਕਹੀ ਹੈ ਕਿ ਜਿਹੜੀਆਂ ਪਾਲਿਸੀਆਂ, ਕਿਉਂਕਿ ਉਹਨਾਂ ਦਾ ਚੀਫ ਮਿਨਿਸਟਰ ਹੁਣ ਤੱਕ ਇੱਕ ਹੀ ਰਿਹਾ ਮੇਰੇ ਖਿਆਲ, ਕੇ ਸੀ ਆਰ ਕੇ ਸੀ ਆਰ, ਉਹਨਾਂ ਨੇ ਕਿਹਾ ਹੈਗਾ ਵੀ ਜਿਹੜੀਆਂ ਪਾਲਿਸੀਜ਼ ਜਿਹੜੀਆਂ ਠੀਕ ਤਰੀਕੇ ਨਾਲ ਵਧੀਆ ਕੰਮ ਕਰ ਰਹੀਆਂ, ਅਸੀਂ ਉਹ ਪਾਲਿਸੀਆਂ ਚੇਂਜ ਨਹੀਂ ਕਰਨੀਆਂ।
ਇੱਥੇ ਮੰਥ ਮੰਥਸ ਲੱਗ ਜਾਂਦੇ ਆ ਹੋਰ ਸਟੇਟਸ ਦੇ ਵਿੱਚ। ਕਾਂਗਰਸ ਨੇ, ਹਾਂਜੀ, ਕਾਂਗਰਸ ਦੀ ਗਵਰਨਮੈਂਟ ਹੈ। ਹਾਂਜੀ ਹਾਂਜੀ, ਬਿਲਕੁਲ, ਆ ਕੇ ਕੇ ਸੀ ਆਰ। ਹਾਂਜੀ, ਅਸੀਂ ਪਾਲਿਸੀ ਚੇਂਜ ਨਹੀਂ ਕਰਾਂਗੇ, ਬਿਲਕੁਲ।
ਹਾਂ,
ਉਹਦੇ ਵਿੱਚ ਉਹਨਾਂ ਨੇ ਹੁਣ ਕੀ ਹੈ ਕਿ
ਪਰ ਇਹ ਹੋਇਆ ਜਿਹੜੀ ਪੰਦਰਾਂ ਦਿਨਾਂ ਵਾਲੀ ਅਪਰੂਵਲ ਹੈ ਗੌਰਵ, ਇਹ ਪਤਾ ਕਿਉਂ ਹੋਈ?
ਹਾਂਜੀ,
ਕਿਉਂਕਿ ਸਟੇਟ ਨਵੀਂ ਸੀ, ਆਫਿਸਿਸ ਨਵੇਂ ਸੀ।
ਸਟੇਟ ਨਵੀਂ ਸੀ,
ਉੱਥੇ ਕੀ ਹੁੰਦਾ ਨਾ, ਹੁਣ ਸਪੋਜ਼ ਕਰੋ ਆਪਾਂ ਬਦਲਾਅ ਦੇ ਨਾਂ ਤੇ ਆਪਣੇ ਪੰਜਾਬ ਦੇ ਵਿੱਚ ਵੀ ਗਵਰਨਮੈਂਟ ਬਣੀ, ਕਾਫੀ ਹੋ ਹੱਲਾ ਹੋਇਆ ਪਹਿਲੇ ਛੇ ਮਹੀਨੇ ਤਾਂ, ਪਰ ਆਫਿਸ ਤਾਂ ਉਹੀ ਸੀਗੇ ਸਾਰੇ, ਬੰਦੇ ਵੀ ਉਹੀ ਬੈਠੇ ਸੀ।
ਆਫਿਸ ਬੰਦੇ ਵੀ ਉਹੀ ਆ। ਹਾਂਜੀ,
ਪਰ ਉਧਰ ਕੀ ਹੋਇਆ ਕਿ ਆਫਿਸ ਨਵੇਂ ਬਣੇ, ਬੰਦੇ ਨਵੇਂ ਬਣੇ, ਉਹਨਾਂ ਨੂੰ ਜਿਹੜੀ ਕਮਾਂਡ ਆ ਪਹਿਲੀ ਵਾਰੀ ਮਿਲੀ।
ਆਫਿਸ ਨਵੇਂ,
ਜਦੋਂ ਉਹਨਾਂ ਨੂੰ ਕਮਾਂਡ ਮਿਲੀ ਤੇ ਉਹਨਾਂ ਨੂੰ ਗੱਲਾਂ ਦੱਸੀਆਂ ਗਈਆਂ ਕਿ ਭਾਈ ਤੁਸੀਂ ਆਹ ਆਹ ਕੰਮ ਕਰਨੇ ਹੋ, ਤਾਂ ਉਹਨਾਂ ਨੇ ਉਹਦੇ ਤੇ ਕੰਮ ਕਰਕੇ ਦਿਖਾਇਆ।
ਪਹਿਲੀ ਵਾਰੀ ਮਿਲੀ। ਹਾਂਜੀ
ਕਿਉਂਕਿ ਚੀਫ ਮਿਨਿਸਟਰ ਦੇਖੋ ਉਹਨਾਂ ਨੇ ਸੰਘਰਸ਼ ਕਰਕੇ ਸਟੇਟਹੁੱਡ ਲਈ ਆਪਣੀ, ਠੀਕ ਹੈ, ਤਾਂ ਉਹਨਾਂ ਨੂੰ ਪਤਾ ਸੀਗਾ ਯਾਰ ਜੇ ਹਾਂ ਚੀਫ ਮਿਨਿਸਟਰ ਪ੍ਰੋਗਰੈਸਿਵ ਸੀਗਾ ਤੇ ਲੋਕਾਂ ਨੂੰ ਇਸ ਚੀਜ਼ ਦਾ ਪਤਾ ਸੀਗਾ, ਜਿਹੜੇ ਉੱਥੇ ਉਹਨਾਂ ਦਾ ਬਿਊਰੋਕਰੇਟ ਸੀ ਉਹਨਾਂ ਨੂੰ ਪਤਾ ਸੀਗਾ ਕਿ ਯਾਰ ਇਹ ਬੰਦਾ ਜੇ ਆਪਣੀ ਸਟੇਟ ਦੇ ਲਈ ਲੜ ਕੇ ਇਹਨੇ ਸਟੇਟ ਲਈ ਹੈ, ਤਾਂ ਜੇ ਹੁਣ ਸਾਡੇ ਤੋਂ ਗਲਤੀਆਂ ਹੋਣਗੀਆਂ ਤਾਂ ਫਿਰ ਸਾਡੇ ਨਾਲ ਵੀ ਲੜੂਗਾ।
ਹਾਂਜੀ ਹਾਂਜੀ, ਪ੍ਰੋਗਰੈਸਿਵ ਸੀ ਚੀਫ ਮਿਨਿਸਟਰ ਵੀ। ਹੂੰ ਹੂੰ ਹੂੰ
ਤਾਂ ਇਸ ਕਰਕੇ ਉਹਨਾਂ ਬੰਦਿਆਂ ਨੂੰ ਕਿਉਂ ਅੱਛਾ ਫਿਰ ਜਦੋਂ ਉਹ ਸਾਰੀ ਹੁਣ ਜਿਹੜੇ ਬਿਊਰੋਕਰੇਟਸ ਨੇ ਉਹ ਵੀ ਤਾਂ ਉਹ ਸਟੇਟ ਦਾ ਹਿੱਸਾ ਹੀ ਨੇ ਜਿਹੜੀ ਨਵੀਂ ਬਣੀ ਆ, ਤਾਂ ਉਹ ਵੀ ਭਾਰਤ ਸਰਕਾਰ ਨੂੰ ਇਹ ਕਰਕੇ ਦਿਖਾਉਣਾ ਚਾਹੁੰਦੇ ਸੀ ਕਿ ਦੇਖੋ ਯਾਰ ਤੁਸੀਂ ਸਹੀ ਕੀਤਾ ਸਾਨੂੰ।
ਬਿਲਕੁਲ ਬਿਲਕੁਲ ਕਰਕੇ ਦਿਖਾਉਣਾ ਚਾਹੁੰਦੇ ਵੀ ਅਸੀਂ ਸਹੀ ਤੁਸੀਂ ਕੀਤਾ ਹੈਗਾ ਸਾਡੇ ਨਾਲ, ਅਸੀਂ ਸਹੀ ਮੰਗ ਰੱਖ ਰਹੇ ਸੀ ਤੁਹਾਡੇ ਅੱਗੇ। ਐਂਡ ਇਹਦੇ ਵਿੱਚ ਹੁਣ ਤੁਸੀਂ ਇਹ ਦੇਖੋ ਕਿ ਪੰਦਰਾਂ ਦਿਨਾਂ ਵਿੱਚ ਜੇ ਅਪਰੂਵਲ ਮਿਲ ਗਈ ਆਪਾਂ ਨੂੰ, ਠੀਕ ਹੈ, ਤੁਹਾਨੂੰ ਜਲਦੀ ਕੰਪਨੀ ਲੱਗੂਗੀ, ਸਟੇਟ ਨੂੰ ਟੈਕਸ ਜਲਦੀ ਇਕੱਠਾ ਹੋਣਾ ਸ਼ੁਰੂ ਹੋਊਗਾ।
ਹਾਂ ਹੂੰ ਹੂੰ ਹਾਂ ਹਾਂ
ਕਈਆਂ ਚੀਜ਼ਾਂ ਦੇ ਵਿੱਚ ਉਹ ਟੈਕਸ 'ਚ ਮਾਫੀ ਵੀ ਕਰ ਦਿੰਦੇ ਆ ਕਿ ਜ਼ਿਆਦਾ ਇੰਡਸਟਰੀ ਆਵੇ ਪਹਿਲੇ ਇੱਕ ਦੋ ਤਿੰਨ ਸਾਲ ਤੁਹਾਨੂੰ ਟੈਕਸ ਦੀ ਮਾਫੀ ਵੀ ਕਰ ਦਿੰਦੇ ਆ, ਤਾਂ ਕਿ ਕਿੰਨਾ ਜ਼ਿਆਦਾ ਗਰੋ ਹੁੰਦਾ।
ਹੂੰ
ਹੁਣ ਉਹਨਾਂ ਉਹਨਾਂ ਦਾ ਸੀ ਐਮ ਵੀ ਬਹੁਤ ਜ਼ਿਆਦਾ ਪ੍ਰੋਗਰੈਸਿਵ ਹੈ। ਇੱਦਾਂ ਹੀ ਮਤਲਬ ਕਿ ਹੋਰ ਸ਼ਹਿਰਾਂ ਦੇ ਵਿੱਚ ਵੀ ਉਹ ਕਰਨਾ ਚਾਹੀਦਾ। ਭਾਰਤ ਸਰਕਾਰ ਨੂੰ ਖੁਦ ਆਪਦੇ ਬੇਸ 'ਤੇ ਚਾਹੀਦਾ, ਆਪਦੇ ਲੈਵਲ 'ਤੇ, ਕਿ ਜੋ ਜਿਹੜੇ ਜਿਵੇਂ ਸਟੇਟਸ ਹੈ, ਜਿਵੇਂ ਬੈਂਗਲੌਰ ਹੈ, ਹੈਦਰਾਬਾਦ ਹੈ, ਇਹੋ ਜਿਹਾ ਆਇਡੈਂਟੀਫਾਈ ਕੀਤਾ ਜਾਵੇ, ਇਹ ਸਪੈਸ਼ਲ ਰਾਈਟਸ ਦਿੱਤੇ ਜਾਣ, ਥੋੜ੍ਹਾ ਐਟੋਨੋਮਸ ਬਣਾਇਆ ਜਾਵੇ ਕਿ ਹੋਰ ਜਿਹੜੀਆਂ ਕੰਪਨੀਜ਼ ਹੈਗੀਆਂ ਫਲੈਕਸੀਬਿਲਟੀ ਆਵੇ, ਫਲੈਕਸੀਬਿਲਟੀ ਆਵੇ।
ਫਲੈਕਸੀਬਿਲਿਟੀ ਆਵੇ ਨਾ ਗਵਰਨਮੈਂਟ ਦੇ ਵਿੱਚ। ਹੂੰ
ਹੁਣ ਜੇ ਉੱਥੇ ਜੇ ਪੰਦਰਾਂ ਦਿਨ ਦੇ ਵਿੱਚ ਤੁਹਾਨੂੰ ਇੱਕ ਲਾਇਸੈਂਸ ਮਿਲ ਸਕਦਾ ਕਿਸੇ ਵੀ ਕੰਪਨੀ ਖੋਲ੍ਹਣ ਲਈ, ਜਿਹਦਾ ਪੰਜਾਬ ਦੇ ਵਿੱਚ ਕਿਉਂ ਨਹੀਂ ਮਿਲ ਸਕਦਾ?
ਹੂੰ
ਇੱਕ ਉੱਥੇ ਹੋਰ ਪਲੱਸ ਪੁਆਇੰਟ ਹੈ ਕਿ ਜਿਵੇਂ ਤੁਸੀਂ ਕਿਹਾ ਕਿ ਨਿਊ ਇੱਕ ਨਿਊ ਸਲੇਟ ਹੈ, ਉੱਥੇ ਕੁਛ ਵੀ ਲਿਖਣਾ, ਤਾਂ ਉਹਨਾਂ ਕੋਲ ਬੈਕਲੌਗ ਨਹੀਂ ਹੈਗਾ, ਪੁਰਾਣੇ ਕੰਮ ਨਹੀਂ ਪਏ ਤੇ ਉਹਦਾ ਕਰੀ ਆਉਂਦੇ ਆ ਕੰਮ।
ਹਾਂ ਹੂੰ ਹੂੰ ਪੁਰਾਣੇ ਕੰਮ ਨਹੀਂ ਪਏ। ਹੂੰ ਹਾਂ
ਹੁਣ ਇਹ ਦੇਖੋ, ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਦਾ ਕਿ ਜੋ ਗਲੋਬਲ ਮਤਲਬ ਕਿ ਆਈਫੋਨ ਸਾਰੇ ਵਰਲਡ 'ਚ ਬਣਦਾ, ਹੁਣ ਇੰਡੀਆ ਵਿੱਚ ਬਹੁਤ ਸਾਲ ਤੋਂ ਬਣ ਰਿਹਾ, ਠੀਕ ਹੈ ਜੀ।
ਹੂੰ ਹੂੰ
ਇੰਡੀਆ ਦੇ ਵਿੱਚ ਟੂ ਥਰਡ ਤਾਂ ਚਲੋ ਹਜੇ ਵੀ ਚਾਈਨਾ ਦੇ ਵਿੱਚ ਬਣਦਾ। ਫੋਕਸਕੌਨ ਕੰਪਨੀ, ਪਹਿਲਾਂ ਤਾਂ ਫੋਕਸਕੌਨ ਕੰਪਨੀ ਜੋ ਹੈ ਉਹ ਆਈਫੋਨ ਬਣਾਉਂਦੀ ਹੈ।
ਹੂੰ
ਇੰਡੀਆ ਦੇ ਵਿੱਚ ਟਾਟਾ ਨੇ ਸ਼ੁਰੂ ਕੀਤਾ ਸੀ, ਪਹਿਲਾਂ ਮੋਡਿਊਲ ਬਣਾਉਣੇ ਸ਼ੁਰੂ ਕੀਤੇ, ਹੁਣ ਉਹਨਾਂ ਦੇ ਪੈਰ ਜੰਮ ਗਏ ਤੇ ਹੁਣ ਉਹ ਆਈਫੋਨ ਬਣਾ ਰਹੇ ਆ। ਇੰਡੀਆ ਦੇ ਵਿੱਚ ਫੋਕਸਕੌਨ ਨੇ ਵੀ ਲਗਾਇਆ ਆਪਣਾ ਪਲਾਂਟ ਲਗਾਇਆ ਆਈਫੋਨ ਬਣਾਉਣ ਦੇ ਲਈ, ਉਹ ਲਗਾਇਆ ਬੈਂਗਲੌਰ ਦੇ ਵਿੱਚ।
ਹੂੰ ਹੂੰ
ਇੰਡੀਆ ਹੱਬ ਬਣ ਰਿਹਾ, ਮੈਨੂਫੈਕਚਰਿੰਗ ਦੀ ਹੱਬ ਬਣ ਰਿਹਾ। ਆਪਾਂ ਸਰਕਾਰ ਬਾਰੇ ਕੁਝ ਵੀ ਕਹਿੰਦੇ ਆ, ਬਟ ਪਿਛਲੇ ਚਾਰ ਪੰਜ ਸਾਲ ਤੋਂ ਇੰਡੀਆ ਹੱਬ ਬਣ ਰਿਹਾ। ਆਉਣ ਵਾਲੇ ਦੋ ਤਿੰਨ ਸਾਲ ਵਿੱਚ ਪੂਰੇ ਆਈਫੋਨ ਪ੍ਰੋਡਕਸ਼ਨ ਦਾ ਤੀਹ ਤੋਂ ਪੈਂਤੀ ਪਰਸੈਂਟ ਇੰਡੀਆ ਦੇ ਵਿੱਚ ਬਣਿਆ ਕਰੂਗਾ। ਹੁਣ ਵੀ I think ਵੀਹ ਤੋਂ ਪੱਚੀ ਪਰਸੈਂਟ ਇੰਡੀਆ ਦੇ ਵਿੱਚ ਬਣਦਾ।
ਉਹ ਬਣੂ ਤਾਂ ਤਾਂ ਹੀ ਨਾ ਜੇ ਉਹ ਆਪਾਂ ਆ ਰਹੇ ਸੀ ਸਟੇਟ ਵਾਲੇ ਪਾਸੇ, ਆਪਾਂ ਜਿਹੜਾ ਮੁੱਦਾ ਹੈਗਾ ਮੇਨ ਉਹ ਜੇ ਆਸਾਨੀ ਨਾਲ ਅਵੇਲੇਬਿਲਿਟੀ ਹੋਊਗੀ ਹਰੇਕ ਚੀਜ਼ ਦੀ, ਉਹ ਆਸਾਨੀ ਨਾਲ ਤਾਂ ਹੀ ਹੋ ਸਕਦੀ ਹੈ ਜੇ ਜਿਹੜੀ ਪਾਵਰ ਹੈ ਜਿਹੜੀ ਜਿਹੜੀ ਉਹ ਜ਼ਿਆਦਾ ਕੋਲੇ ਹੋਊਗੀ, ਉਹ ਆਪਣੇ ਹਿਸਾਬ ਦੇ ਨਾਲ ਚੀਜ਼ਾਂ ਦੇ ਫੈਸਲੇ ਆ ਜਿਹੜੇ ਉਹ ਲੈ ਸਕਣਗੇ।
ਹਾਂਜੀ ਅਵੇਲੇਬਿਲਟੀ ਹੋਊ। ਹਾਂਜੀ, ਹਿਸਾਬ ਦੇ ਨਾਲ ਉਹਨੂੰ ਜੋ ਫੋਕਸਕੌਨ ਦਾ ਹੈੱਡ ਹੈ, ਸੀ ਈ ਓ ਹੈ, ਉਹਨੂੰ ਭਾਰਤ ਸਰਕਾਰ ਨੇ ਜਨਵਰੀ ਦੇ ਵਿੱਚ ਪਦਮ ਭੂਸ਼ਣ ਵੀ ਦਿੱਤਾ ਉਹਨਾਂ ਨੂੰ ਉਹਨਾਂ ਨੂੰ ਮੋਟੀਵੇਟ ਕਰਨ ਦੇ ਲਈ ਤੇ ਵੀ ਤੁਸੀਂ ਤੀਹ ਹਜ਼ਾਰ ਚਾਲੀ ਹਜ਼ਾਰ ਜਣਿਆਂ ਨੂੰ ਨੌਕਰੀ ਵੀ ਦਿੱਤੀ ਹੈ ਨਾ।
ਓਕੇ। ਹੂੰ
ਉਹਨਾਂ ਨੂੰ ਨੌਕਰੀ ਦੇਣਾ ਇੱਕ ਬਹੁਤ ਵੱਡੀ ਗੱਲ ਹੈ, ਚਾਲੀ ਹਜ਼ਾਰ ਜਣੇ ਨੌਕਰੀ ਦੇਣਾ ਬਹੁਤ ਵੱਡੀ ਗੱਲ ਹੈ ਇੰਡੀਆ ਦੇ ਵਿੱਚ। ਵੀ ਜੇ ਜੇ ਹੁਣ ਫੋਕਸਕੌਨ ਨੇ ਫੈਕਟਰੀਆਂ ਲਾ ਲਈ ਲਾਈਆਂ ਉੱਥੇ, ਤਾਂ ਇਹਦਾ ਮਤਲਬ ਇਹ ਹੈ ਨਾ ਕਿ ਹੈ ਜੇ ਬੈਂਗਲੌਰ ਦੇ ਵਿੱਚ ਫੈਕਟਰੀਆਂ ਲੱਗੀਆਂ ਤਾਂ ਬੈਂਗਲੌਰ ਦੇ ਵਿੱਚ ਉਹਨਾਂ ਦੀ ਜਿਹੜੀ ਸਟੇਟ ਹੈ, ਉਹਨਾਂ ਨੇ ਕੁਛ ਇੱਦਾਂ ਦੇ ਯਤਨ ਕੀਤੇ ਕਿ ਇਹਨਾਂ ਨੂੰ ਕਲੀਅਰੈਂਸ ਛੇਤੀ ਮਿਲੇ, ਤਾਂ ਉਹਨਾਂ ਤੋਂ ਟੈਕਸ ਵੀ ਉਹਨਾਂ ਨੂੰ ਜ਼ਿਆਦਾ ਇਕੱਠਾ ਹੋਊਗਾ ਤੇ ਸਟੇਟ ਜਿਹੜੀ ਹੈਗੀ ਹੈ।
ਹੂੰ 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 ਪਰ ਹਾਂ, ਇਹ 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 ਗੱਲ ਇੱਥੋਂ ਫਿਰ ਇਹ ਸਾਬਤ ਹੁੰਦਾ ਕਿ ਦੇਖੋ ਜੀ, ਇਹ ਫੈਕਟਰੀਆਂ ਯੂਪੀ 'ਚ ਕਾਹਤੋਂ ਨਹੀਂ ਲੱਗ ਰਹੀਆਂ?
ਯੂਪੀ 'ਚ ਕਿਉਂ ਨਹੀਂ, ਪੰਜਾਬ 'ਚ ਕਿਉਂ ਨਹੀਂ ਲੱਗ ਰਹੀਆਂ? ਠੀਕ ਹੈ, ਫਿਰ ਤੁਸੀਂ ਰਾਜਸਥਾਨ ਦੇ ਵਿੱਚ ਕਿਉਂ ਨਹੀਂ ਲੱਗ ਰਹੀਆਂ?
ਹੂੰ ਹੂੰ
ਠੀਕ ਹੈ, ਤੁਸੀਂ ਗੁੜਗਾਉਂ ਨੂੰ ਕੋਸ਼ਿਸ਼ ਕੀਤੀ, ਗੁੜਗਾਉਂ ਕਾਫੀ ਹੱਦ ਤੱਕ ਤੁਸੀਂ I T ਦੇ ਵਿੱਚ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ, ਗੁੜਗਾਉਂ ਬਣਿਆ ਵੀ, ਬਟ ਜੋ ਗੂਗਲ ਤੇ ਮਾਈਕਰੋਸਾਫਟ ਅੱਜ ਵੀ ਪਸੰਦ ਕਰਦਾ, ਅੱਜ ਵੀ ਹੈਦਰਾਬਾਦ, ਅੱਜ ਵੀ ਬੈਂਗਲੌਰ ਪਸੰਦ ਕਰਦਾ ਗੂਗਲ ਤੇ ਮਾਈਕਰੋਸਾਫਟ।
ਹੂੰ ਬੈਂਗਲੌਰ।
ਉਹ ਹਾਂ ਠੀਕ ਹੈ, ਤੁਹਾਡੇ ਗੁੜਗਾਉਂ ਦੇ ਵਿੱਚ, ਨੋਇਡਾ ਦੇ ਵਿੱਚ ਆਫਿਸ ਹੈਗੇ ਆ ਗੂਗਲ ਮਾਈਕਰੋਸਾਫਟ ਦੇ, ਬਟ ਗੂਗਲ ਮਾਈਕਰੋਸਾਫਟ ਦਿੱਲੀ ਨਾਲ ਲੱਗਦਾ, ਤਾਂ ਉੱਥੇ ਵੀ ਪ੍ਰੈਜ਼ੈਂਸ ਜ਼ਰੂਰੀ ਹੈ।
ਹੂੰ ਹੂੰ ਪਰ ਉਹਦਾ ਰੀਜ਼ਨ ਵੀ ਤਾਂ ਇਹ ਹੈ ਕਿ ਉਹ ਦਿੱਲੀ ਨਾਲ ਲੱਗਦਾ। ਜੇ ਆਪਾਂ ਦਿੱਲੀ ਦੇ ਜੇ ਆਪਾਂ ਦਿੱਲੀ ਤੋਂ ਦੂਰ ਚਲੇ ਜਾਈਏ ਤਾਂ ਉਹ ਗੱਲ ਨਹੀਂ ਹੈਗੀ ਯੂਪੀ ਦੀ।
ਹਾਂ, ਉਹ ਬਿਊਰੋਕ੍ਰੇਸੀ ਲਈ ਚਲੋ ਉੱਥੇ ਵੀ ਜ਼ਰੂਰੀ ਹੈ, ਬਿਊਰੋਕਰੇਟ ਉੱਥੇ ਬੈਠੇ ਆ, ਉਹਨਾਂ ਨਾਲ ਵੀ ਕਰਨਾ, ਬਟ ਜ਼ਿਆਦਾਤਰ ਜੋ ਉਹਨਾਂ ਦੇ EMPLOYEES ਆ, ਜ਼ਿਆਦਾਤਰ ਉਹਨਾਂ ਦੀ ਸਟਰੈਂਥ ਹੈ ਉਹ ਉੱਧਰ ਹੈ।
ਹੂੰ ਹੂੰ ਹੂੰ
ਉੱਧਰ ਕਿਉਂ ਹੈ? ਕਿਉਂਕਿ ਉਹਨਾਂ ਦੀ ਸਟੇਟਸ ਨੇ ਉਹਨਾਂ ਨੂੰ ਫੈਸਿਲਿਟੇਟ ਕੀਤਾ ਹੋਇਆ।
ਹੂੰ
ਐਂਡ ਇਹ ਹੁਣ ਜਦੋਂ ਆਪਾਂ ਜੇ ਉਹ ਟੌਪਿਕ ਦੀ ਗੱਲ ਕਰੀਏ ਕਿ ਡੀਸੈਂਟਰਲਾਈਜ਼ ਪਾਵਰ ਨੂੰ ਡੀਸੈਂਟਰਲਾਈਜ਼ ਕਰਨਾ, ਕੇਰਲਾ ਛੋਟੀ ਸਟੇਟ ਹੈ, ਖੁਸ਼ਹਾਲ ਹੈ।
ਹੂੰ ਹੂੰ ਹੂੰ
ਤਾਮਿਲਨਾਡੂ ਕੋਈ ਜੋ ਬਹੁਤ ਜ਼ਿਆਦਾ ਵੱਡੀ ਸਟੇਟ ਨਹੀਂ, ਖੁਸ਼ਹਾਲ ਹੈ।
ਹੂੰ
ਜਦੋਂ ਝਾਰਖੰਡ ਬਣਿਆ ਸੀਗਾ, ਠੀਕ ਹੈ, ਉਹ ਝਾਰਖੰਡ ਵੀ ਆਪਣਾ ਬਿਹਾਰ ਚੋਂ ਨਿਕਲ ਕੇ ਬਣਿਆ ਸੀਗਾ, ਠੀਕ ਹੈ, ਤਾਂ ਉਸ ਤੋਂ ਬਾਅਦ ਕੁਛ ਐਮਪੀ ਚੋਂ ਪਾਰਟ ਹੈ, ਤੇ ਉਸ ਤੋਂ ਬਾਅਦ ਆਂਧਰਾ ਪ੍ਰਦੇਸ਼ ਤੋਂ ਬਾਅਦ ਤੇਲੰਗਾਨਾ ਬਣਿਆ।
ਹੂੰ
ਹੁਣ ਤੇਲ ਹੁਣ ਜਿਹੜਾ ਤੇਲੰਗਾਨਾ ਦਾ ਫਿਸਕਲ ਡੈਫੀਸ਼ੀਟ ਹੈ, ਠੀਕ ਹੈ, ਤੇ ਆਂਧਰਾ ਪ੍ਰਦੇਸ਼ ਦਾ ਫਿਸਕਲ ਡੈਫੀਸ਼ੀਟ ਹੈ, ਡਬਲ ਦਾ ਫਰਕ ਹੈ।
ਹੂੰ ਹੂੰ ਹੂੰ
ਆਂਧਰਾ ਪ੍ਰਦੇਸ਼ ਦਾ ਬਹੁਤ ਜ਼ਿਆਦਾ, ਜਿੰਨਾ ਟੀ ਡੀ ਪੀ ਜਿੰਨਾ ਗਵਰਨਮੈਂਟ ਆਈ ਹੈ, ਤੇ ਇਹਨਾਂ ਦਾ ਬਹੁਤ ਘੱਟ ਹੈ ਫਿਸਕਲ ਡੈਫੀਸ਼ੀਟ, ਤੇ ਜੀ ਡੀ ਪੀ ਬਹੁਤ ਵੱਧ ਰਹੀ ਹੈ ਕਿਉਂਕਿ ਬੈਕਲੌਗ ਨਹੀਂ ਹੈਗਾ ਕੁਛ।
ਹੂੰ ਹੂੰ ਹੂੰ
ਤੇ ਇਹ ਚੀਜ਼ਾਂ ਜੇ ਹੋਰ ਹੋਰ ਕਿਤੇ ਕੀਤੀਆਂ ਜਾਣ, ਗੱਲ ਤਾਂ ਚਲਾਈ ਜਾਵੇ ਨਾ ਕਿ ਯੂਪੀ ਦੇ ਯੂਪੀ ਨੂੰ ਅਸੀਂ ਯਾਰ ਤੋੜ ਕੇ ਤਿੰਨ ਚੀਜ਼ਾਂ ਬਣਾ ਸਕਦੇ ਹਾਂ, ਪਰ ਰੌਲਾ ਇਹ ਹੈ ਨਾ, ਦੇਸ਼ ਨਹੀਂ ਤੋੜਨਾ,
ਹੂੰ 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 ਇਹ ਦੇਸ਼ ਥੋੜੀ ਤੋੜਨਾ ਅਸੀਂ, ਐਂ ਥੋੜੀ ਆਪਾਂ ਇਹ ਥੋੜੀ ਕਹਿ ਰਹੇ ਹਾਂ ਕਿ ਇੰਡੀਆ ਨੂੰ ਤੋੜ ਦਿਓ, ਹੈ ਨਾ?
ਇੰਡੀਆ ਨੂੰ ਤੋੜ ਦਿਓ। ਤੋ ਆਪਾਂ ਤਾਂ ਕਹਿ ਰਹੇ ਹਾਂ ਕਿ ਸਟੇਟਸ ਬਣਾਓ ਜ਼ਿਆਦਾ ਜ਼ਿਆਦਾ ਸਟੇਟਸ ਬਣਾਓ, ਜ਼ਿਆਦਾ ਸੀਟਸ ਬਣਾਓ।
ਆਪਾਂ ਇਹ ਤਾਂ ਕਹਿ ਹੀ ਨਹੀਂ ਰਹੇ। ਹੂੰ ਆਬਾਦੀ ਦੇ ਹਿਸਾਬ ਨਾਲ ਬਣਾ ਲਓ।
ਹੁਣ ਤੁਸੀਂ ਇਹ ਦੇਖੋ ਵੀ ਇੱਕ ਐਮਪੀ ਹੈ, ਇੱਕ ਐਮਪੀ ਕੋਲੇ ਆਪਾਂ ਦੇਖਿਆ ਕਿ ਸੋਲਾਂ ਤੋਂ ਅਠਾਰਾਂ ਲੱਖ ਉਹਦੀ ਵੋਟ ਆ ਉਹਦੇ ਹਲਕੇ 'ਚ, ਇੰਨੇ ਬੰਦਿਆਂ ਨੂੰ ਰੀਪ੍ਰਜ਼ੈਂਟ ਕਿਵੇਂ ਕਰ ਲੂ?
ਹੂੰ
ਪ੍ਰੈਕਟੀਕਲੀ ਪੋਸੀਬਿਲਿਟੀ ਨਹੀਂ ਹੈਗੀ।
ਪ੍ਰੈਕਟਿਕ ਪੋਸੀਬਿਲਿਟੀ ਤਾਂ ਜੇ ਇੱਕ ਮਤਲਬ ਆਪਾਂ ਕਹਿ ਦਈਏ ਕਿ ਸਾਂਝੇ ਘਰ 'ਚ ਰਹਿੰਦੇ ਹੁਣ ਚਾਰ ਭਰਾ, ਜਿਹੜੀ ਆਪਾਂ ਪਹਿਲਾਂ ਐਗਜ਼ਾਮਪਲ ਦੇ ਕੇ ਹਟੇ ਆ, ਖੁਸ਼ ਕਰਨਾ ਤਾਂ ਉਹਨਾਂ ਨੂੰ ਔਖਾ ਹੈ, ਤੇ ਸੋਲਾਂ ਤੋਂ ਅਠਾਰਾਂ ਲੱਖ ਬੰਦੇ ਨੂੰ ਕਿੱਥੋਂ ਖੁਸ਼ ਕਰ ਲਾਂਗੇ?
ਹਾਂਜੀ, ਔਖਾ। ਤੇ ਤੁਸੀਂ ਕਿਵੇਂ ਕਰ ਲਓਗੇ?
ਇਹਦਾ ਮੇਰੇ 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 ਮੈਨੂੰ ਇਹ ਲੱਗਦਾ ਵੀ ਪੰਜ ਲੱਖ ਬੰਦਿਆਂ ਨੂੰ ਰਿਪਰੈਜ਼ੈਂਟ ਕਰਦਾ ਹੋਣਾ ਚਾਹੀਦਾ, ਪੰਜ ਲੱਖ ਵੋਟਰ ਨੂੰ।
ਰਿਪਰੈਜ਼ੈਂਟ ਕਰਨਾ ਚਾਹੀਦਾ। ਇੰਡੀਆ ਦੀ ਪੋਪੂਲੇਸ਼ਨ ਬਹੁਤ ਹੈ, ਐਮਪੀ ਵਧਾਏ ਜਾਣ।
ਹੂੰ ਹੂੰ
ਰਾਜਸਥਾਨ ਕਿੰਨੀ ਸਟ- ਕਿੱਡੀ ਵੱਡੀ ਸਟੇਟ ਹੈ, ਠੀਕ ਹੈ।
ਹਾਂ।
ਹਾਂ, ਇੱਕ ਪਾਸੇ ਉਹ- ਉਹਨਾਂ ਦੀ ਥੋੜੀ ਡਿਵੈਲਪ ਹੈਗੀ ਆ, ਡਿਵੈਲਪ ਕਹਿ ਸਕਦੇ ਆ ਕਿ ਜਿਵੇਂ ਕੁਝ ਸ਼ਹਿਰ ਵਧੀਆ ਡਿਵੈਲਪ ਹੈਗੇ ਆ, ਕੁਝ ਸ਼ਹਿਰਾਂ ਨੂੰ ਡਿਵੈਲਪਮੈਂਟ ਦੀ ਲੋੜ ਹੈ, ਕੁਝ ਪੰਜਾਬ ਨਾਲ ਲੱਗਦੇ ਆ, ਠੀਕ ਹੈ।
ਹੂੰ ਹੂੰ ਹੂੰ
ਰਾਜਸਥਾਨ ਏਡਾ ਵੱਡਾ ਸਟੇਟ ਆ, ਦੋ ਤੋਂ ਤਿੰਨ ਸਟੇਟ ਤਾਂ ਉੱਥੇ ਵੀ ਬਣ ਸਕਦੀਆਂ, ਚਲਾਉਣਾ ਸੌਖਾ ਹੋ ਜਾਊਗਾ, ਠੀਕ ਹੈ।
ਹੂੰ ਹੂੰ
ਬਟ ਹੁਣ ਉਹਦੇ ਵਿੱਚ ਪੋਲੀਟੀਕਲ ਨੈਕਸਸ ਬਹੁਤ ਆ ਜਾਂਦਾ ਬਈ ਹਾਂ ਯਾਰ ਸਾਡਾ ਇਹਦੇ ਵਿੱਚ ਵੋਟ ਬੇਸ ਹੈਗਾ।
ਹੂੰ ਹੁਣ ਜੇ ਆਪਾਂ ਦੇਖੀਏ ਪੰਜਾਬ ਦੀ, ਜੇ ਆਪਾਂ ਗੱਲ ਚਲ ਆਪਾਂ ਆਪਸ ਦੇ ਵਿੱਚ ਹੀ ਜੇ ਇਹਨੂੰ ਵੇਖੀਏ ਇੰਡੀਆ ਦੇ ਵਿੱਚ ਹੀ, ਤਾਂ ਪੰਜਾਬ ਦੀ ਆਬਾਦੀ ਤਿੰਨ ਕਰੋੜ ਹੈ, ਦੋ ਕਰੋੜ ਅੱਸੀ ਲੱਖ, ਠੀਕ ਹੈ।
ਹਾਂਜੀ ਹਾਂਜੀ
ਤੇ ਪੰਜਾਬ ਦੇ ਵਿੱਚ ਹੈਗੇ ਨੇ ਐਮਪੀ ਤੇਰਾਂ ਤੇ ਯੂਪੀ ਦੇ ਵਿੱਚ ਹੈਗੇ ਨੇ ਅੱਸੀ।
ਹਾਂਜੀ
ਤੇ ਜੇ ਆਪਾਂ ਨੂੰ ਵੋਟਰ ਵਾਈਜ਼ ਦੇਖੀਏ, ਠੀਕ ਹੈ, ਜੇ ਆਪਾਂ ਕੱਢ ਕੇ ਦੇਖੀਏ ਡੇਟਾ, ਤਾਂ ਮਤਲਬ ਅਠਾਰਾਂ ਤੋਂ ਵੀਹ ਕਰੋੜ ਬੰਦੇ ਨੂੰ ਅੱਸੀ ਐਮਪੀ ਮਿਲਣੇ ਚਾਹੀਦੇ ਆ। ਆਬਾਦੀ ਹੁਣ ਉੱਥੇ ਤਿੰਨ ਚਾਰ, ਜੇ ਇੱਥੋਂ ਦੇ ਹਿਸਾਬ ਨਾਲ ਹੀ ਦੇਖ ਲਈਏ, ਪੰਜਾਬ ਤੇ ਯੂਪੀ ਨੂੰ ਕੰਪੇਅਰ ਕਰਕੇ ਦੇਖ ਲਈਏ, ਤਾਂ ਵੀ ਉੱਥੇ ਐਮਪੀ ਹੈ ਜਿਹੜੇ ਘੱਟ ਹੈ, ਪਰ ਜੇ ਆਬਾਦੀ ਹੈ, ਆਬਾਦੀ ਦੇ ਹਿਸਾਬ ਨਾਲ ਉੱਥੇ ਬਹੁਤ ਘੱਟ ਨੇ ਐਮਪੀ, ਤੇ ਉਹ ਕਿੱਦਾਂ ਮਤਲਬ ਆਪਣੇ ਰਿਪਰੈਜ਼ੈਂਟ ਕਰਨਗੇ ਨਾ?
ਹਾਂਜੀ ਬਿਲਕੁਲ ਬਿਲਕੁਲ। ਘੱਟ ਹੈ, ਬਹੁਤ ਘੱਟ ਹੈ, ਬਹੁਤ ਘੱਟ ਹੈ, ਬਹੁਤ ਘੱਟ ਹੈ। ਕਿੱਦਾਂ ਰਿਪਰੈਜ਼ੈਂਟ ਕਰ ਲੈਣਗੇ, ਕਿਵੇਂ ਗੱਲਾਂ ਸੁਣ ਲੈਣਗੇ, ਕਿਵੇਂ ਉਹਨਾਂ ਦੇ ਮੁੱਦੇ ਨੂੰ ਸੋਲਵ ਕਰ ਲੈਣਗੇ?
ਹੂੰ
ਤਾਂ ਹੁਣ ਪੰਜਾਬ ਹੈ, ਪੰਜਾਬ ਤਾਂ ਚਲੋ ਜੰਮੂ ਕਸ਼ਮੀਰ ਨੂੰ ਤੋੜਿਆ ਗਿਆ, ਉਹ ਡਿਫਰੈਂਟ ਸਟੋਰੀ ਹੈ। ਉਹ ਆਰਟੀਕਲ ਤਿੰਨ ਸੌ ਸੱਤਰ ਹਟਾਇਆ ਗਿਆ, ਉਹ ਅਲ- ਅਲੱਗ ਚੀਜ਼ ਆ, ਠੀਕ ਹੈ।
ਹੂੰ
ਉੱਥੇ ਡਿਵੈਲਪਮੈਂਟ ਆਊਗੀ, ਆ ਸਕਦੀ ਆ ਹੁਣ ਉੱਥੇ ਡਿਵੈਲਪਮੈਂਟ, ਐਂਡ ਸਰਕਾਰ ਇਹਦੇ ਬਾਰੇ ਗੱਲ ਵੀ ਕਰ ਰਹੀ ਹੈ। ਪੰਜਾਬ ਨੂੰ ਵੀ ਤੋੜਿਆ ਗਿਆ ਸੀ, ਹਰਿਆਣਾ ਅਲੱਗ ਕੀਤਾ ਗਿਆ ਸੀ, ਉਹਦੀ ਡਿਫਰੈਂਟ ਸਟੋਰੀ ਆ। ਅੱਜ ਦੇ ਟਾਈਮ ਦੇ ਵਿੱਚ ਹੁਣ ਡਿਵੈਲਪਮੈਂਟ ਜ਼ਰੂਰੀ ਹੈ। ਜਿੱਥੇ ਡਿਵੈਲਪਮੈਂਟ ਦੇਖੋ, ਜੇ ਤੁਸੀਂ ਗਰੀਬ ਨੂੰ ਸਿੱਧਾ ਰੋਟੀ ਦੇ ਰਹੇ ਹੋ, ਉਹ ਇੱਕ ਡਿਫਰੈਂਟ ਚੀਜ਼ ਹੈ, ਉਹ ਰੋਟੀ ਤੁਹਾਨੂੰ ਫਿਰ ਹਰ ਵਾਰੀ ਦੇਣੀ ਪਊਗੀ।
ਹੂੰ ਦੇਣੀ ਪੈਣੀ ਹੈ।
ਤੇ ਜੇ ਤੁਸੀਂ ਉਸ ਗਰੀਬ ਨੂੰ ਰੁਜ਼ਗਾਰ ਦੇਤਾ, ਫਿਰ ਤੁਸੀਂ ਇੱਕ ਵਾਰੀ ਦੇਣਾ, ਫਿਰ ਉਹਨੇ ਰੋਟੀ ਆਪੇ ਬਣਾ ਲੈਣੀ ਹੈ, ਰੋਟੀ ਆਪੇ ਕਮਾ ਲੈਣੀ ਹੈ ਉਹਨੇ,
ਹੂੰ ਹੂੰ ਫਿਰ ਅਗਲੀ ਵਾਰੀ ਅੱਸੀ ਕਰੋੜ ਲੋਕਾਂ ਨੂੰ ਪੰਜ ਕਿਲੋ ਰਾਸ਼ਨ ਵਾਲੇ ਬੋਰਡ ਲਾਉਣ ਦੀ ਲੋੜ ਨਹੀਂ ਪੈਣੀ।
ਗੱਲ ਗੱਲ ਕਰਨ ਦੀ ਲੋੜ ਨਹੀਂ ਪੈਣੀ।
ਹੂੰ
ਹਾਂ, ਜੇ ਤੁਸੀਂ ਦੇਖੋ, ਜੇ ਤੁਸੀਂ ਕੰਮ ਕੀਤਾ, ਨਾਰਮਲ ਜੀ ਗੱਲ ਆ, ਜੇ ਤੁਸੀਂ ਕਹਿੰਦੇ ਹੋ ਕਿ ਯਾਰ ਮੈਂ ਬਹੁਤ ਵਿਕਾਸ ਕੀਤਾ, ਤੁਸੀਂ ਕਹੋ ਯਾਰ ਅਸੀਂ ਵਿਕਾਸ ਕੀਤਾ, ਤੁਸੀਂ ਵੋਟ ਪਾ ਦਿਓ,
ਹੂੰ ਸਹੀ ਹੈ।
ਠੀਕ ਹੈ ਨਾ। ਤਾਂ ਇਹ ਥੋੜਾ ਜਿਹਾ ਮਤਲਬ ਇਹਦੇ ਬਾਰੇ ਗੱਲ ਕਰਨੀ ਜ਼ਰੂਰੀ ਸੀ, ਕਿਉਂਕਿ ਇਹ ਮੁੱਦਾ ਕੋਈ ਚੱਕ ਹੀ ਨਹੀਂ ਰਿਹਾ ਇੰਡੀਆ ਦੇ ਵਿੱਚ, ਤਾਂ ਜਮਾਂ ਨਾ ਮੇਨ ਸਟ੍ਰੀਮ ਮੀਡੀਆ ਚੱਕ ਰਿਹਾ, ਨਾ ਕੋਈ ਲੋਕ।
ਹੂੰ ਇਹ ਉਹਨਾਂ ਨੂੰ ਤਾਂ ਫਿਰ ਆਇਆ ਨਾ, ਜੇ ਤੁਸੀਂ ਇਦਾਂ ਦੀ ਕੋਈ ਗੱਲ ਕਰਦੇ ਹੋ ਤਾਂ ਦੇਸ਼ ਧਰੋਹੀ ਦਾ, ਦੇਸ਼ ਧਰੋਹੀ ਤੁਸੀਂ ਤਾਂ ਹੋ ਜੇ ਤੁਸੀਂ ਦੇਸ਼ ਤੋੜਨ ਦੀਆਂ ਗੱਲਾਂ ਕਰ ਰਹੇ ਹੋ।
ਦੇਸ਼ ਧਰੋਹੀ। ਹੂੰ
ਅਸੀਂ ਦੇਸ਼ ਤੋੜਨ ਦੀਆਂ ਨਹੀਂ, ਅਸੀਂ ਸਟੇਟ ਨੂੰ ਵੱਧ ਸਟੇਟਾਂ ਬਣਾ ਕੇ ਉਹਨਾਂ ਲਈ ਫਿਰ ਸਰਕਾਰ ਨੂੰ, ਕੇਂਦਰ ਸਰਕਾਰ ਤੱਕ ਵੀ ਹਰ ਇੱਕ ਬੰਦੇ ਦੀ ਗੱਲ ਪਹੁੰਚੂਗੀ ਕਿ ਜੀ ਸਾਡੇ ਹੁਣ ਚੀਫ ਮਿਨਿਸਟਰ ਕਿੱਥੋਂ ਕਿੱਥੋਂ ਤੱਕ ਜਾਇਆ ਹੋਊਗਾ ਯੂਪੀ ਦੇ ਵਿੱਚ।
ਵੱਧ ਸਟੇਟਾਂ ਬਣਾ ਕੇ ਗੱਲ ਪਹੁੰਚੂਗੀ, ਕਿੱਥੋਂ ਕੁ ਤੱਕ ਜਾਓ। ਨਾਲੇ ਅਸੀਂ ਤਾਂ ਸਿਰਫ ਅਜੇ ਐਗਜ਼ਾਮਪਲ ਦਿੱਤੀ ਯੂਪੀ, ਮਹਾਰਾਸ਼ਟਰ, ਇਹ ਜਿੱਥੇ ਵੀ ਠੀਕ ਲੱਗਦਾ ਉੱਥੇ ਕਰਨਾ ਚਾਹੀਦਾ।
ਕਰਨਾ ਚਾਹੀਦਾ, ਕਰ ਲੈਣਾ ਚਾਹੀਦਾ।
ਜੇ ਭਾਵੇਂ ਕੇਰਲਾ ਨੂੰ ਵੀ ਚਾਹੀਦਾ, ਕੇਰਲਾ ਕਰਨਾ ਚਾਹੀਦਾ ਜੇ ਉੱਥੇ ਢੁਕਵੇਂ ਢੁਕਦੀਆਂ ਗੱਲਾਂ। ਇਹ ਨਹੀਂ ਹੈਗਾ ਕਿ ਅਸੀਂ ਇੱਕ ਪਾਰਟਿਕੂਲਰ ਸਟੇਟ ਨੂੰ ਕਹਿ ਰਹੇ ਹਾਂ ਕਿ ਯਾਰ ਇਸੇ ਸਟੇਟ ਦਾ ਕਰੋ, ਠੀਕ ਹੈ।
ਹੂੰ ਹੂੰ ਹੂੰ
ਵੱਡਾ ਹੋਣਾ ਤੇ ਉਹਦੇ ਕਲਚਰਲ ਲਿੰਗੁਇਸਟਿਕ ਡਿਫਰੈਂਸਸ ਹੋਣੇ, ਡਿਫਰੈਂਟ ਡਿਫਰੈਂਟ ਚੀਜ਼ਾਂ ਨੇ।
ਹੂੰ
ਮਹਾਰਾਸ਼ਟਰ ਦੇ ਵਿੱਚ ਵੀ ਹੋ ਸਕਦਾ ਹੋ ਸਕਦਾ ਐਮਪੀ ਦੇ ਵਿੱਚ ਤੁਸੀਂ ਬੈਟਰ ਕਰ ਪਾਓ, ਆਂਧਰਾ ਪ੍ਰਦੇਸ਼ 'ਚ ਹੋਰ ਬੈਟਰ ਕਰ ਪਾਓ, ਜਾਂ ਬਿਹਾਰ 'ਚ ਹੋਰ ਬੈਟਰ ਕਰ ਪਾਓ, ਇਹ ਹੋਣਾ ਚਾਹੀਦਾ।
ਹੂੰ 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 ਤਾਂ ਇਹ ਸੀਗੀ ਵੱਧ ਰਾਜਾਂ ਨੂੰ ਅਧਿਕਾਰ ਦੀ ਗੱਲ ਅੱਜ ਆਪਾਂ ਕੀਤੀ ਹੈ। ਇਸ ਤਰ੍ਹਾਂ ਦੀਆਂ ਹੋਰ ਗੱਲਾਂ ਬਾਤਾਂ ਸੁਣਨ ਲਈ ਦਿਲਬਾਗ ਸੀਆ ਸ਼ੋਅ ਨਾਲ ਬਣੇ ਰਹੋ। ਧੰਨਵਾਦ।